Malhotra electronics Geeta Bhavan road ਤੇ ਪਹੁੰਚੇ ਆ ਔਰ ਜਿੰਨੀ ਵੀਡੀਓ ਅੱਜ ਖਾਸ ਹੈ, ਇੰਨੀ ਖਾਸ ਪਹਿਲਾਂ ਕਦੀ ਨਹੀਂ ਹੋਈ, ਕਿਉਂਕਿ ਅੱਜ ਤੁਹਾਨੂੰ ਬਹੁਤ ਗਲੋਰੀਅਸ ਪ੍ਰੋਡਕਟ ਦਿਖਾਣੇ ਆ, ਅਮੇਜ਼ਿੰਗ ਪ੍ਰੋਡਕਟ ਦਿਖਾਣੇ ਆ, ਤੁਹਾਡੀ ਰੂਹ ਖੁਸ਼ ਹੋ ਜਾਵੇਗੀ। ਵਾਸ਼ਰ ਐਂਡ ਡਰਾਇਰ, ਪ੍ਰਾਈਸ ਤਾਂ ਨਹੀਂ ਹਾਇਰ?
ਨੋ ਨੋ, ਤੁਸੀਂ ਜੇ ਕੰਬਾਈਨਡ ਦੇਖੋਗੇ, ਕੱਲਾ ਵਾਸ਼ਰ ਲਓ, ਕੱਲਾ ਡਰਾਇਰ ਲਓ, ਤਾਂ ਉਹਨਾਂ ਅੱਧਾ ਰੇਟ ਹੈ ਇਹਦਾ।
ਨੋਮੀਨਲ ਹੈ। ਇਹ ਕੰਬੋ ਹੈ।
ਇਹ ਕੰਬੋ ਆ।
ਆਪਾਂ ਐਕਸਪਲੇਨ ਕਰ ਦਈਏ ਜੀ ਫੀਚਰ ਸਾਰੇ।
ਫੀਚਰਸ ਦੇ ਵਿੱਚ ਸਭ ਤੋਂ ਵੱਡਾ ਫੀਚਰ ਤਾਂ ਇਹ ਆ ਕਿ ਜਿੱਦਾਂ ਹੁਣ ਅਸੀਂ ਮਸ਼ੀਨ ਲੈਂਦੇ ਨਾ, ਤਾਂ ਮਸ਼ੀਨ ਦੇ ਵਿੱਚ ਸਭ ਤੋਂ ਵੱਡਾ ਵੀ ਵੱਡਾ ਕੰਬਲ ਨਹੀਂ ਆਉਂਦਾ ਡਬਲ ਬੈੱਡ ਦਾ।
ਹੂੰ ਹੂੰ ਹੂੰ
ਇਹ 21 ਕਿਲੋ ਵਾਸ਼ਰ ਆ ਤੇ 12 ਕਿਲੋ ਇਹਦਾ ਡਰਾਇਰ ਆ।
ਹੂੰ ਅੱਛਾ,
ਐਡਾ ਵੱਡਾ ਨਾ ਡਰਾਇਰ ਆਂਦਾ ਕਿਸੇ ਦਾ, ਨਾ ਐਡਾ ਵੱਡਾ ਵਾਸ਼ਰ ਆਂਦਾ,
ਅੱਜ ਤੱਕ ਇੰਨਾ ਵੱਡਾ ਡਰਾਇਰ ਤੇ ਵਾਸ਼ਰ ਇੰਡਸਟਰੀ 'ਚ ਨਹੀਂ ਹੈਗਾ।
ਕਿਸੇ ਕੰਪਨੀ ਕੋਲ ਨਹੀਂ ਹੈਗਾ।
ਹੂੰ
ਜਿੱਦਾਂ ਹੁਣ ਅਸੀਂ ਮੋਬਾਈਲ ਲੈਂਦੇ ਆ, ਮੋਬਾਈਲ ਦੇ ਵਿੱਚ ਦੋ ਚੀਜ਼ਾਂ ਦੇ ਪੈਸੇ ਅਸੀਂ ਖਰਚਦੇ ਆ।
ਜੀ ਜੀ
ਪਹਿਲਾ ਪੈਸਾ ਖਰਚਦੇ ਆ ਅਸੀਂ ਜਿਹੜਾ ਉਹਦੀ ਕਲੈਰਿਟੀ ਤੇ, ਸਕਰੀਨ ਦੀ ਕੁਆਲਿਟੀ ਤੇ, ਉਹ ਮੈਂ ਤੁਹਾਨੂੰ ਐਕਸਪਲੇਨ ਕਰਦਾ।
ਜੀ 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 ਜੀ
ਦੂਜਾ ਉਹਦੇ ਪ੍ਰੋਸੈਸਰ ਤੇ ਆ। ਐਦਾਂ ਹੀ ਇਹਦੇ ਚ ਟੀਵੀ 'ਚ ਆ, ਜਿਹੜਾ ਪ੍ਰੋਸੈਸਰ ਇਹਦੇ ਵਿੱਚ ਹੈਗਾ ਆਂਦਾ, ਉਹ ਵੈਬਓਐਸ ਆ, ਜਿੱਦਾਂ iOS ਆ ਫੋਨ ਦੇ ਵਿੱਚ, ਇਹ ਵੈਬਓਐਸ ਆ, ਉਹੀ ਚੀਜ਼ ਦੇ ਉੱਪਰ ਸਮਝ ਲਓ ਮਲਟੀਟਾਸਕਿੰਗ ਇਸ ਟੀਵੀ 'ਚ ਹੋ ਸਕਦੀ ਆ।
ਜੀ ਜੀ, ਠੀਕ ਹੈ ਜੀ। ਜੀ।
ਔਰ ਇਕੱਲਾ ਟੀਵੀ ਹੈ ਜਿਹਦੇ 'ਚ ਐਂਡਰੋਇਡ ਔਰ ਆਈਫੋਨ ਦੋਨੋਂ ਸ਼ੇਅਰ ਹੁੰਦੇ ਆ।
ਅੱਛਾ, ਤੁਸੀਂ ਐਕਸਪਲੇਨ ਕਰੋ, ਉਸ ਤੋਂ ਪਹਿਲੇ ਕਹਿੰਦਾ ਬਹੁਤ ਬੀਸਟ ਲੱਗ ਰਿਹਾ ਤੇ ਨਾਲ ਦੀ ਨਾਲ ਸਵੀਟ ਵੀ ਲੱਗ ਰਿਹਾ।
ਹਾਂ,
ਤੁਹਾਡੇ ਲੌਬੀ ਵਿੱਚ, ਤੁਹਾਡੇ ਡਰਾਇੰਗ ਰੂਮ ਵਿੱਚ ਪਿਆ ਹੋਵੇਗਾ, ਤੁਹਾਡੇ ਗੈਸਟ ਜਿਹੜੇ ਆਉਣਗੇ ਪੁੱਛਣਗੇ ਉਹ led ਕਿੱਥੋਂ ਲਿਆ, ਫਿਰ ਤੁਸੀਂ ਕੀ ਕਹਿਣਾ, ਕਿੱਥੋਂ ਲਿਆ? ਮਲਹੋਤਰਾ ਸਾਹਿਬ ਤੋਂ ਲਿਆ।
ਜੇ ਤੁਹਾਡੇ ਕੋਲ ਬਜਾਜ ਦਾ ਕਾਰਡ ਬਣਿਆ ਆ, ਤੁਹਾਡਾ ਸਿਬਲ ਜਾਂ ਨਹੀਂ ਵੀ ਬਣਿਆ, ਤੁਹਾਡਾ ਸਿਬਲ ਸਕੋਰ ਜਿਹੜਾ 750 ਤੋਂ ਉੱਪਰ ਆ, ਤਾਂ 3000 ਰੁਪਏ ਦੇ ਕੇ ਤੁਸੀਂ ਟੀਵੀ ਲੈ ਸਕਦੇ ਹੋ।
ਹੂੰ ਜੀ। ਫਾਈਨੈਸਟ ਕੁਆਲਿਟੀ ਆਪਣੇ ਘਰ ਲਿਜਾ ਸਕਦੇ ਆ, ਨੰਬਰ 1 ਕੁਆਲਿਟੀ ਆ ਪੂਰੀ ਇੰਡਸਟਰੀ ਦੀ।
ਹਾਂਜੀ, ਨੰਬਰ 1। ਹਾਂਜੀ, ਔਰ ਹੁਣ ਤੁਹਾਨੂੰ ਅੱਜ 15 ਜਿਹੜੀ 31 ਅਗਸਤ ਤੋਂ ਬਾਅਦ ਜਿਹੜੀ ਹੈਗੀ ਆ ਪਰਚੇਜ਼ ਤੇ ਵਾਰੰਟੀ ਸਾਰੇ ਪੈਨਲਸ ਦੇ ਉੱਪਰ 1 ਸਾਲ ਦੀ ਬਜਾਏ 3 ਇਅਰ ਵਾਰੰਟੀ ਮਿਲੂਗੀ ਪੂਰੀ।
ਤੇ ਨਾਲ ਕੋਈ ਆਫਰ ਵਗੈਰਾ?
ਆਫਰ ਤਾਂ ਹੈਗੀ ਹੈ ਤੇ 3 ਇਅਰ ਵਾਰੰਟੀ ਆ, 1 ਇਅਰ ਇੰਸ਼ੋਰੈਂਸ ਆ, ਤੇ ਉਹ ਚ ਥੈਫਟ ਐਂਡ ਬ੍ਰੇਕੇਜ ਵੀ ਕਵਰਡ ਆ, ਤੇ ਬਾਕੀ ਲੱਕੀ ਡਰਾ ਸਕੀਮ ਸਾਡੀ ਚੱਲ ਹੀ ਰਹੀ ਹੈਗੀ ਆ ਉਹ।
ਠੀਕ ਹੈ ਜੀ। ਉਹ ਤਾਂ ਹਮੇਸ਼ਾ ਹੀ ਚੱਲਦੀ ਰਹਿੰਦੀ ਤੁਹਾਡੀ।
ਹਾਂਜੀ, ਉਹ ਚੱਲਣੀ ਆ।
ਜੀ ਜੀ।
ਹਾਂਜੀ,
ਮਲਹੋਤਰਾ ਸਾਹਿਬ ਹੁਣ ਸਾਨੂੰ Ac ਵਾਲੇ ਸੈਗਮੈਂਟ ਵਿੱਚ ਲੈ ਕੇ ਆਏ ਆ, ਮੈਂ ਸਵਾਲ ਜ਼ਰੂਰ ਲੈ ਲੂੰਗਾ। ਸੁਣਿਆ ਕਹਿੰਦੇ ਹੁਣ LG ਦੇ ਜਿਹੜੇ Ac ਆ ਹੈਲਥ ਨੂੰ ਵੀ ਗੁੱਡ ਰੱਖਦੇ ਆ, ਇਕੱਲੀ ਲਾਈਫ ਗੁੱਡ ਨਹੀਂ, ਹੈਲਥ ਨੂੰ ਵੀ ਗੁੱਡ ਰੱਖਦੇ ਆ, ਕਿਵੇਂ?
ਜਿਹੜਾ ਕੋਈ ਵੀ ਏਅਰ ਕੰਡੀਸ਼ਨਰ ਹੁੰਦਾ ਵੈਸੇ ਤਾਂ ਉਹਦਾ ਕੰਮ ਸੇਮ ਹੀ ਹੁੰਦਾ ਆ, ਹੈਲਥ ਨੂੰ ਉਹ ਗੁੱਡ ਕਰਦਾ ਹੀ ਆ ਕਿਉਂਕਿ ਉਹ ਕਮਰੇ ਦੀ ਏਅਰ ਨੂੰ ਰੀਸਾਈਕਲ ਕਰਦਾ।
ਹੂੰ ਹੂੰ ਹੂੰ
ਪਰ ਲੇਕਿਨ ਇਹਦੇ 'ਚ ਇੱਕ ਥੋੜਾ ਐਜ ਹੈਗਾ ਇਹਦੇ 'ਚ ਕਿ ਜਿਹੜਾ ਇਹਦਾ ਫਿਲਟਰ ਹੈਗਾ ਆ, ਜਿਹੜਾ ਹੁਣ ਫਿਲਟਰ ਆ ਰਿਹਾ ਉਹ ਇਹ ਹੈਗਾ ਆ।
ਹੂੰ ਜੀ ਜੀ।
ਇਹ ਜਿਹੜਾ ਫਿਲਟਰ ਹੈ ਸਿਲਵਰ ਨੈਨੋ ਫਿਲਟਰ ਹੈਗਾ।
ਸਿਲਵਰ ਨੈਨੋ, ਠੀਕ ਹੈ ਜੀ।
ਹਾਂ, ਸਿਲਵਰ ਨੈਨੋ ਫਿਲਟਰ ਆ। ਇਹਦੇ 'ਚ ਕੀ ਆ ਕਿ ਮਾਈਕਰੋ ਬੈਕਟੀਰੀਆ ਜਿਹੜੀ ਇਨਵਿਜ਼ੀਬਲ ਡਸਟ ਵੀ ਆ, ਉਹ ਵੀ ਇਹ 'ਚੋਂ ਪਾਸ ਨਹੀਂ ਹੋ ਸਕਦੀ।
ਹੂੰ
ਇੱਕ ਹਾਈਜੀਨ ਫਰੈਸ਼ ਇਹਦੇ 'ਚ ਫੰਕਸ਼ਨ ਆ।
ਹੂੰ
ਹਾਈਜੀਨ ਫਰੈਸ਼ ਕੀ ਹੁੰਦਾ ਕਿ ਜਿੱਦਾਂ ਹੁਣ ਹਰ ਸਮਾਨ ਤੁਸੀਂ ਰੱਖਿਆ ਆ, ਹਰ ਇੱਕ ਦੀ ਇੱਕ ਸਮੈਲ ਆ, ਉਹ ਸਮੈਲ ਇੱਕ ਦੂਜੇ 'ਚ ਮਿਕਸ ਹੋ ਜਾਂਦੀ ਆ।
ਹੂੰ ਹੂੰ ਮਿਕਸ ਹੋ ਜਾਂਦੀ ਆ।
ਇਹ ਹਾਈਜੀਨ ਫਰੈਸ਼ ਕੀ ਕਰਦਾ ਵੀ ਜਿੰਨਾ ਇਹਦੇ 'ਚ ਆਰਡਰ ਹੁੰਦਾ ਆ ਉਹਨੂੰ ਅਬਜ਼ੌਰਬ ਕਰ ਲੈਂਦੀ, ਉਹਨੂੰ ਵਾਟਰ ਵੇਪਰ ਬਣਾ ਕੇ ਉਹਨੂੰ ਉਹ ਬਾਹਰ ਕੱਢ ਦਿੰਦੀ ਹੈ, ਸਮੈਲ ਨਹੀਂ ਮਿਕਸ ਹੋਊਗੀ।
ਸਮੈਲ ਵੀ ਮਿਕਸ ਨਹੀਂ ਹੋਣ ਦਿੰਦੀ। ਠੀਕ ਹੈ ਜੀ।
ਔਰ ਜਿਹੜਾ ਵੀ ਸਟੱਫ ਤੁਸੀਂ ਸਮਾਨ ਰੱਖਿਆ ਹੋਇਆ ਉਹਨੂੰ ਇਹ ਸੈਂਸਰ ਇਹਦੇ 'ਚ 7 ਸੈਂਸਰ ਆ, ਇਹ ਦੇਖ ਲੈਂਦਾ ਵੀ ਇਹ ਸਮਾਨ ਨੂੰ ਕਿੰਨੀ ਠੰਡਕ ਚਾਹੀਦੀ ਆ।
ਹੂੰ ਅੱਛਾ,
ਹਰ ਇੱਕ ਸ਼ੈਲਫ ਦੇ ਉੱਪਰ ਅਲੱਗ ਟੈਂਪਰੇਚਰ ਮੇਨਟੇਨ ਕਰ ਲਊਗੀ।
ਇਸ ਲਈ LG ਨੂੰ ਸਭ ਤੋਂ ਸੁਪੀਰੀਅਰ ਕਹਿੰਦੇ ਆ ਨਾ
ਚਾਰਕੋਲ ਹੈਲਦੀ ਓਵਨ ਆਇਆ।
ਜੀ।
ਹੁਣ ਤੁਸੀਂ ਕਹੋ ਵੀ ਓਵਨ ਦੇ ਵਿੱਚ ਹੈਲਦੀ ਕਿਆ ਹੁੰਦਾ?
ਹੂੰ
ਉਹਦਾ ਇਹ ਆ ਵੀ ਇਹ ਜਿਹੜਾ certified by Heart Care Foundation of India, 30 heart friendly recipes.
ਹੂੰ ਮਤਲਬ 30 ਹਾਰਟ ਫ੍ਰੈਂਡਲੀ ਰੈਸਿਪੀਜ਼ ਹੈ। ਇਹ ਨਹੀਂ ਕਿ ਰੈਸਿਪੀ ਸਿਰਫ 30 ਬਣਦੀਆਂ, ਰੈਸਿਪੀ ਤਾਂ ਜਿੰਨੀ ਮਰਜ਼ੀ ਬਣਾ ਲਓ ਬਣ ਜਾਣਗੀਆਂ, ਲੇਕਿਨ 30 ਹਾਰਟ ਫ੍ਰੈਂਡਲੀ ਰੈਸਿਪੀਜ਼ ਜਿਹੜੀਆਂ ਬਣਦੀਆਂ।
ਹਾਂ, ਉੱਦਾਂ ਇਹ 'ਚ 401 ਜਿਹੜੇ ਪ੍ਰੀਸੈਟ ਕੁਕਿੰਗ ਪੁਆਇੰਟਸ ਹੈਗੇ ਆ, ਜਿੱਦਾਂ ਤੁਸੀਂ ਉਹਨੂੰ ਦੱਬੋਗੇ ਤਾਂ ਆਪਣੇ ਆਪ ਉਹਨੇ ਆਪਣਾ ਉਹਦਾ ਟਾਈਮ ਲੈ ਲੈਣਾ ਵੀ ਕਿੰਨੀ ਹੀਟ ਲਾਣੀ ਹੈ, ਕਿੰਨਾ ਟਾਈਮ ਲਾਣਾ, ਉਹ ਆਪਣੇ ਆਪ ਕਰ ਲਓ।
ਜੀ, ਉਹ ਵੀ ਸੈਂਸ ਕਰ ਲੈਣਾ।
ਕਿਚਨ ਅਪਲਾਈਐਂਸਸ ਦੇ ਵਿੱਚ ਸਾਡੇ ਕੋਲ ਸਾਰੇ ਰੇਂਜ ਹੈਗੀ ਆ।
ਅੱਛਾ, ਕਿਚਨ ਅਪਲਾਈਐਂਸਸ ਵੀ ਹੈਗੇ ਆ, ਫਿਲਿਪਸ ਦੇ ਵੀ ਆ,
ਹਾਂ, ਆਹ ਦੇਖੋ, ਇੱਕ ਕਾਫੀ ਮੇਕਰ ਤੁਹਾਨੂੰ ਇੱਕ ਬਹੁਤ ਅੱਛਾ ਸਲੀਕ ਜਿਹਾ ਕਾਫੀ ਮੇਕਰ ਵੀ ਆ।
ਆਫਿਸ ਵਿੱਚ ਵੀ ਯੂਜ਼ ਹੋ ਸਕਦਾ, ਘਰ 'ਚ ਵੀ ਯੂਜ਼ ਹੋ ਸਕਦਾ।
ਹਾਂ, ਘਰ 'ਚ ਵੀ ਯੂਜ਼ ਹੋ ਸਕਦਾ, ਜਿਹੜੇ ਕਾਫੀ ਦੇ ਸ਼ੌਕੀਨ ਆ, ਇਹ ਕਾਫੀ ਮੇਕਰ ਸਾਡੇ ਕੋਲ ਮਿਲਦਾ।
ਜਿਵੇਂ ਤੁਸੀਂ ਪਹਿਲਾਂ ਕਿਹਾ ਕਿ ਹੌਟ ਐਂਡ ਕੋਲਡ the trend ਆ ਗਿਆ, ਇਸੇ ਤਰੀਕੇ ਕਾਫੀ ਦਾ ਟ੍ਰੈਂਡ ਵੀ ਅੱਜ ਕੱਲ੍ਹ ਘਰਾਂ 'ਚ ਚੱਲ ਰਿਹਾ ਜੀ।
Hot and cold ਕਾਫੀ ਦਾ ਵੀ ਟ੍ਰੈਂਡ ਆ ਗਿਆ। ਹਾਂ, ਉਹ ਤੋਂ ਬਾਅਦ ਅਸੀਂ ਪਹਿਲਾਂ ਫੋਨ ਮੈਂ ਨਹੀਂ ਸੀ ਵੇਚਦਾ, ਤੇ ਇਸ ਵਾਰੀ ਅਸੀਂ ਫੋਨ ਵੀ ਸ਼ੁਰੂ ਕੀਤੇ ਆ ਔਰ ਇਹਦੇ 'ਚ ਤੁਹਾਨੂੰ ਡਿਮਾਂਡ ਆ।
ਹੂੰ ਹੂੰ ਡਿਮਾਂਡ ਆ ਗਈ ਨਾ ਕਿ ਤੁਸੀਂ ਫੋਨ ਵੀ ਵੇਚੋ
ਟੈਬਸ ਵੀ ਹੈਗੀਆਂ ਸਾਡੇ ਕੋਲ ਸੈਮਸੰਗ ਦਾ,
ਸੈਮਸੰਗ ਦੇ। ਵੈਸੇ ਨਵਾਂ ਸ਼ਹਿਰ 'ਚ ਜ਼ਿਆਦਾਤਰ ਆਰਡਰ ਕਰਕੇ ਮੰਗਾਉਣਾ ਪੈਂਦਾ, ਇਹਨਾਂ ਕੋਲ ਸਟਾਕ ਹੁੰਦਾ।
ਹਾਂ, ਔਰ ਆਈਫੋਨ ਦਾ ਪੈਡ ਵੀ ਤੁਹਾਨੂੰ ਟੈਬਲੇਟ ਮਿਲੇਗੀ, ਸਾਰਾ ਕੁਝ ਮਿਲੇਗਾ ਸਾਡੇ ਕੋਲ।
ਅੱਛਾ, ਠੀਕ ਹੈ ਜੀ, ਕੀ ਬਾਤ ਹੈ। ਬਈ ਮੈਂ ਨਹੀਂ, ਫਿਲਾਸਫਰ ਕਹਿੰਦੇ ਆ ਕਿ ਜੇ ਜ਼ਿੰਦਗੀ ਦਾ ਲੁਤਫ ਲੈਣਾ, ਆਪਣੀ ਡਿਕਸ਼ਨਰੀ ਚੋਂ ਕੱਢ ਦੋ ਸ਼ਬਦ ਕੁੱਡ ਤੇ ਸ਼ੁੱਡ। ਦੋਸਤੋ, ਮਲਹੋਤਰਾ ਸਾਹਿਬ ਇਸ ਕਰਕੇ ਵੀ ਨਵਾਂ ਸ਼ਹਿਰ ਵਿੱਚ ਜਾਣੇ ਜਾਂਦੇ ਆ ਕਿਉਂਕਿ ਇਹ ਕਹਿੰਦੇ ਕਿ ਆਪਣੀ ਜ਼ੁਬਾਨ ਦੇ ਬੜੇ ਪੱਕੇ ਆ ਤੇ ਹਮੇਸ਼ਾ ਨਿਭਾਉਂਦੇ ਆ ਬ੍ਰਦਰ ਹੁੱਡ। ਦੋਸਤੋ, ਕੌਣ ਕਹਿੰਦਾ ਖੁਸ਼ੀ ਪੈਸੇ ਦੇ ਕੇ ਨਹੀਂ ਖਰੀਦੀ ਜਾ ਸਕਦੀ? ਬਈ ਤੁਸੀਂ LG ਦੇ ਪ੍ਰੋਡਕਟ ਆਪਣੇ ਘਰ ਲੈ ਕੇ ਤਾਂ ਜਾਓ, ਖੁਦ ਕਹੋਗੇ ਲਾਈਫਸ ਗੁੱਡ। ਦੋਸਤੋ, ਤੁਸੀਂ ਖੁਦ ਕਹੋਗੇ ਲਾਈਫਸ ਗੁੱਡ। ਦੋਸਤੋ, ਕੀ ਐਡਰੈਸ ਪੁੱਛਦੇ ਹੋ? ਨਵਾਂਸ਼ਹਿਰ ਗੀਤ ਭਵਨ ਰੋਡ ਤੇ ਮੰਦਰ ਦੇ ਮੁੱਢ ਦੋਸਤੋ, ਲਾਈਫਸ ਗੁੱਡ ਦੋਸਤੋ, ਲਾਈਫਸ ਗੁੱਡ ਦੋਸਤੋ। ਸਤਿ ਸ਼੍ਰੀ ਅਕਾਲ, PB32 Nawanshahr ਦੇਖ ਰਹੇ ਹੋ, ਮੈਂ ਤੁਹਾਡਾ ਆਪਣਾ ਪਰਿਵਾਰਕ ਮੈਂਬਰ dinesh suri. ਤੁਸੀਂ ਸ਼ੇਅਰ ਤੋਂ ਅੰਦਾਜ਼ਾ ਲਾ ਲੈਂਦੇ ਵੀਡੀਓ ਕਿਸ ਬਾਬਤ ਹੋਣ ਵਾਲੀ। ਦੋਸਤੋ, ਇੱਕ ਵਾਰ ਫਿਰ ਤੋਂ Malhotra Electronics ਗੀਤ ਭਵਨ ਰੋਡ ਤੇ ਪਹੁੰਚੇ ਹਾਂ ਔਰ ਜਿੰਨੀ ਵੀਡੀਓ ਅੱਜ ਖਾਸ ਹੈ, ਇੰਨੀ ਖਾਸ ਪਹਿਲਾਂ ਕਦੀ ਨਹੀਂ ਹੋਈ, ਕਿਉਂਕਿ ਅੱਜ ਤੁਹਾਨੂੰ ਬਹੁਤ ਗਲੋਰੀਅਸ ਪ੍ਰੋਡਕਟ ਦਿਖਾਣੇ ਆ, ਅਮੇਜ਼ਿੰਗ ਪ੍ਰੋਡਕਟ ਦਿਖਾਣੇ ਆ, ਤੁਹਾਡੀ ਰੂਹ ਖੁਸ਼ ਹੋ ਜਾਵੇਗੀ। ਤਾਂ ਆਓ ਟਾਈਮ ਵੇਸਟ ਕੀਤੇ ਬਿਨਾਂ ਅੰਦਰ ਚੱਲਦੇ ਹਾਂ। ਸਾਥੀਓ, ਵੀਡੀਓ ਸ਼ੁਰੂ ਕਰਦੇ ਹਾਂ, ਪਰ ਸਭ ਤੋਂ ਪਹਿਲਾਂ ਮਲਹੋਤਰਾ ਸਾਹਿਬ ਦਾ ਆਪਾਂ ਸਵਾਗਤ ਕਰ ਲਈਏ ਆਪਣੇ ਚੈਨਲ ਤੇ। ਬਹੁਤ ਨਿੱਘਾ ਸਵਾਗਤ ਹੈ ਸਰ।
Thank you ਜੀ।
ਸਰ, ਮੈਂ ਦੱਸ ਦਿੱਤਾ ਆਪਣੇ ਪਰਿਵਾਰਕ ਮੈਂਬਰਾਂ ਨੂੰ, ਅੱਜ ਦੀ ਵੀਡੀਓ ਬਹੁਤ ਸੁਪਰਬ ਹੋਣ ਵਾਲੀ ਆ, ਆਪਾਂ ਬਹੁਤ ਨੀਟ ਐਂਡ ਕਲੀਨ ਪ੍ਰੋਡਕਟ ਦਿਖਾਉਣ ਵਾਲੇ ਆ। ਪਹਿਲਾਂ ਕਿੱਥੋਂ ਸ਼ੁਰੂ ਕਰਾਂਗੇ ਜੀ?
ਪਹਿਲਾਂ ਨਵੇਂ ਪ੍ਰੋਡਕਟ ਜਿਹੜੇ ਆਏ ਆ, ਆਪਾਂ ਤੁਹਾਨੂੰ ਉਹ ਦਿਖਾਵਾਂਗੇ। ਨਵਾਂ ਪ੍ਰੋਡਕਟ ਵਾਸ਼ਰ ਐਂਡ ਡਰਾਇਰ ਆਇਆ ਉਹ।
ਵੈਸੇ ਵੀ ਹੁਣ ਮੌਸਮ ਸਿੱਲਾ ਸਿੱਲਾ ਚੱਲ ਰਿਹਾ, ਕੱਪੜੇ ਸੁੱਕ ਨਹੀਂ ਰਹੇ।
ਹਾਂ, ਕੱਪੜੇ ਨਹੀਂ ਸੁੱਕ ਰਹੇ ਤੇ ਜੋ ਨਵੀਂ ਰੇਂਜ ਆਈ ਹੈ ਉਹ ਵੀ ਤੁਹਾਨੂੰ ਇੰਟਰੋਡਿਊਸ ਕਰਾਣੀ ਹੈ ਅਸੀਂ। ਸਾਡਾ ਮੇਨ ਮਕਸਦ ਇਹੀ ਆ ਵੀ ਅੱਜ ਅਸੀਂ ਜੋ ਤੁਹਾਨੂੰ ਨਵੇਂ ਪ੍ਰੋਡਕਟ ਆਏ ਆ, ਤਾਂ ਕਿ ਤੁਸੀਂ ਆਪਣਾ ਮਾਈਂਡ ਮੇਕਅਪ ਕਰੋ ਫॉर ਦੀਵਾਲੀ ਐਂਡ ਅਗਲਾ ਜਿਹੜਾ ਸੀਜ਼ਨ ਹੈਗਾ ਆ, ਤੇ ਉਹਦੇ
ਜੀ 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 ਆਫਰ ਤੁਸੀਂ ਲਗਾ ਰਹੇ ਨੇ, ਲੇਕਿਨ ਉਸ ਤੋਂ ਪਹਿਲਾਂ ਪਹਿਲਾਂ ਮਾਈਂਡ ਪ੍ਰਿਪੇਅਰ ਕਰ ਦਈਏ।
ਪੂਰਾ ਮਾਈਂਡ ਪ੍ਰਿਪੇਅਰ ਅਸੀਂ ਕਰੀਏ ਤੁਹਾਡਾ, ਤਾਂ ਕਿ ਤੁਹਾਨੂੰ ਇਹ ਪਤਾ ਲੱਗੇ ਵੀ ਹੁਣ ਨਵੀਂ ਕਿਆ ਆਈਟਮ ਆਈ ਹੈ, ਤੁਹਾਨੂੰ ਪਤਾ ਲੱਗਣਾ ਚਾਹੀਦਾ।
ਅੱਛਾ, ਵਾਸ਼ਰ ਐਂਡ ਡਰਾਇਰ ਪ੍ਰਾਈਸ ਤਾਂ ਨਹੀਂ ਹਾਇਰ?
ਨੋ ਨੋ, ਤੁਸੀਂ ਜੇ ਕੰਬਾਈਨਡ ਦੇਖੋਗੇ, ਕੱਲਾ ਵਾਸ਼ਰ ਲਓ, ਕੱਲਾ ਡਰਾਇਰ ਲਓ, ਤਾਂ ਉਹਨਾਂ ਅੱਧਾ ਰੇਟ ਹੈ ਇਹਦਾ।
ਨੋਮੀਨਲ ਹੈ। ਇਹ ਕੰਬੋ ਹੈ।
ਇਹ ਕੰਬੋ ਆ।
ਪਾਪਾ ਐਕਸਪਲੇਨ ਕਰ ਦਿਓ ਜੀ ਫੀਚਰ ਸਾਰੇ।
ਫੀਚਰਸ ਦੇ ਵਿੱਚ ਸਭ ਤੋਂ ਵੱਡਾ ਫੀਚਰ ਤਾਂ ਇਹ ਆ ਕਿ ਜਿੱਦਾਂ ਹੁਣ ਅਸੀਂ ਮਸ਼ੀਨ ਲੈਂਦੇ ਨਾ, ਤਾਂ ਮਸ਼ੀਨ ਦੇ ਵਿੱਚ ਸਭ ਤੋਂ ਵੱਡਾ ਵੀ ਵੱਡਾ ਕੰਬਲ ਨਹੀਂ ਆਉਂਦਾ ਡਬਲ ਬੈੱਡ ਦਾ।
ਹੂੰ ਹੂੰ ਹੂੰ
ਇਹ 21 ਕਿਲੋ ਵਾਸ਼ਰ ਆ ਤੇ 12 ਕਿਲੋ ਇਹਦਾ ਡਰਾਇਰ ਆ।
ਹੂੰ ਅੱਛਾ,
ਐਡਾ ਵੱਡਾ ਨਾ ਡਰਾਇਰ ਆਂਦਾ ਕਿਸੇ ਦਾ, ਨਾ ਐਡਾ ਵੱਡਾ ਵਾਸ਼ਰ ਆਂਦਾ,
ਅੱਜ ਤੱਕ ਇੰਨਾ ਵੱਡਾ ਡਰਾਇਰ ਤੇ ਵਾਸ਼ਰ ਇੰਡਸਟਰੀ 'ਚ ਨਹੀਂ ਹੈਗਾ।
ਕਿਸੇ ਕੰਪਨੀ ਕੋਲ ਨਹੀਂ ਹੈਗਾ। 21 ਕਿਲੋ ਵਾਸ਼ਰ ਆ, 12 ਕਿਲੋ ਡਰਾਇਰ ਆ,
ਮਤਲਬ ਪੈਸਾ ਖਰਚ ਕੇ ਖੁਸ਼ੀ ਖਰੀਦ ਸਕਦੇ ਹਾਂ, ਸੈਟੀਸਫੈਕਸ਼ਨ।
ਪੂਰੀ ਸੈਟੀਸਫੈਕਸ਼ਨ।
ਅੱਛਾ, ਚਾਚਾ ਜੀ ਆ ਸਾਡੇ ਯੂਕੇ ਤੋਂ ਆਏ, ਉਹਨਾਂ ਨੂੰ ਦਿਖਾ ਦਈਏ ਇਹ ਆ ਜਾਏਗਾ ਬਾਹਰਲਿਆਂ ਨੂੰ ਪਸੰਦ, ਕਿਉਂਕਿ ਬਾਹਰ ਤਾਂ ਬਹੁਤ ਵੱਡੀਆਂ ਵੱਡੀਆਂ ਲਾਉਂਡਰੀਆਂ ਹੁੰਦੀਆਂ।
ਹਾਂਜੀ ਹਾਂਜੀ ਹਾਂਜੀ, ਲਾਂਡਰੀ ਹੈ ਜੀ ਇਹ, ਸਮਝ ਲਓ ਲਾਂਡਰੀ ਹੀ ਆ ਇਹ 100%।
ਅੱਛਾ, ਲਾਉਂਡਰੀ ਇੱਕ ਤਰ੍ਹਾਂ ਦੀ, ਤੇ ਡਰਾਇਰ ਸੁਕਾ ਵੀ ਦੇਗਾ ਕੰਬਲ ਨੂੰ। ਤੇ ਫਿਰ ਆਪਾਂ ਇਹਨੂੰ ਡਾਊਨ ਪੇਮੈਂਟ ਕਿੰਨੀ ਕਰਕੇ ਲੈ ਕੇ ਜਾ ਸਕਦੇ ਜੀ?
ਬਗੈਰ ਡਾਊਨ ਪੇਮੈਂਟ ਤੋਂ ਵੀ ਲਿਆ ਸਕਦੇ ਹਾਂ ਨਾ।
ਰੁਪਿਆ ਵੀ ਨਹੀਂ ਦੇਣਾ, ਗੱਲਬਾਤ ਕਰਨੀ ਹੈ, ਪਿਆਰ ਮੁਹੱਬਤ ਵਧਾਉਣਾ।
ਹਾਂ, ਹੋਰ
ਠੀਕ ਹੈ ਜੀ, ਹੋਰ ਕੋਈ ਫੀਚਰ ਦੱਸਣਾ ਇਹਦੇ ਬਾਰੇ?
ਫੀਚਰ ਇਹਦੇ ਚ ਸਟੀਮ ਆਪਸ਼ਨ ਹੈਗੀ ਆ, ਜਿੱਦਾਂ ਕੱਪੜੇ ਨੂੰ ਇਹ ਸਟਰਲਾਈਜ਼ ਕਰਦੀ ਆ, ਜਿੱਦਾਂ ਬੈਕਟੀਰੀਆ ਆ, ਇਹ ਧੋਂਦੀ ਵੀ ਕੱਪੜੇ ਨੂੰ, ਵਾਸ਼ ਵੀ ਕਰਦੀ ਆ ਔਰ ਇਹਨੂੰ ਬੈਕਟੀਰੀਆ ਫ੍ਰੀ ਵੀ ਕਰਦੀ, ਸਟਰਲਾਈਜ਼ ਕਰਦੀ ਆ।
ਅੱਛਾ ਜੀ। ਰਿਮੂਵ ਕਰ ਦਿੰਦੀ ਹੈ ਬੈਕਟੀਰੀਆ ਨੂੰ।
ਹਾਂ,
ਤੇ ਇਹਦੇ ਤੇ ਲਿਖਿਆ ਹੋਇਆ ਇਨਵਰਟਰ ਡਾਇਰੈਕਟ ਡਰਾਈਵ ਮੋਟਰ, ਇਹਨੂੰ ਇੱਕ ਥੋੜ੍ਹਾ ਜਿਹਾ ਐਕਸਪਲੇਨ ਕਰ ਦਿਓ।
ਇਨਵਰਟਰ ਡਾਇਰੈਕਟ ਡਰਾਈਵ ਮੋਟਰ ਇਹ ਹੁੰਦੀ ਆ ਵੀ ਜਿਹੜੀਆਂ ਪਹਿਲੀਆਂ ਮਸ਼ੀਨਾਂ ਆਉਂਦੀਆਂ ਸੀ ਉਹ ਬੈਲਟ ਨਾਲ ਚੱਲਦੀਆਂ ਸੀ, ਇਹ ਮੋਟਰ ਡਾਇਰੈਕਟਲੀ ਡਰਮ ਦੇ ਨਾਲ ਸਿੱਧੀ ਅਟੈਚ ਆ।
ਠੀਕ ਹੈ ਜੀ। ਹੂੰ ਹੂੰ ਹੂੰ
ਇਹਦੇ ਨਾਲ ਵਾਈਬ੍ਰੇਸ਼ਨ ਕੋਈ ਨਹੀਂ, ਨੋਇਜ਼ ਕੋਈ ਨਹੀਂ ਔਰ ਪਾਵਰ ਲਾਸ ਬਿਲਕੁਲ ਜ਼ੀਰੋ ਆ।
Warranty
Warranty 2 year all parts ਆ, 10 ਈਅਰ ਮੋਟਰ ਦੀ ਆ।
10 ਇਅਰ ਮੋਟਰ ਦੀ ਆ, ਤਾਂ ਨੋਮੀਨਲ ਪ੍ਰਾਈਸ ਆ, ਉਹ ਪ੍ਰੋਡਕਟ ਹੈਵੀ ਡਿਊਟੀ ਆ, ਹੈਵੀ ਡਿਊਟੀ ਕਹਿ ਸਕਦੇ ਜੀ ਇਹਨੂੰ।
ਹਾਂਜੀ, Super heavy duty.
ਤੇ ਨੈਕਸਟ ਪ੍ਰੋਡਕਟ ਕਿਹੜਾ ਹੋਣ ਵਾਲਾ ਜੀ?
ਨੈਕਸਟ ਪ੍ਰੋਡਕਟ ਤੁਹਾਨੂੰ ਅਸੀਂ ਦਿਖਾਵਾਂਗੇ LED।
ਹੂੰ
LED ਦੇ ਵਿੱਚ ਤੁਹਾਨੂੰ ਬਰੀਫ ਦੱਸ ਦਿੰਨੇ ਵੀ LED ਕਿੰਨੇ ਤਰ੍ਹਾਂ ਦੀ ਆਂਦੀ ਆ।
ਹੂੰ
ਅੱਜ ਤੱਕ ਅਸੀਂ ਇਹ ਸੋਚਦੇ ਆ ਵੀ ਇੱਕ ਆਂਦੀ ਆ LED 4K ਆਂਦੀ, 8K ਆਂਦੀ ਆ, 2K ਆਂਦੀ ਆ, ਫੁੱਲ HD ਆਂਦੀ ਆ, HD ਆਂਦੀ ਆ।
ਹੂੰ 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 ਜੀ ਜੀ ਜੀ
ਉਹ ਤੋਂ ਵੀ ਇਲਾਵਾ ਜੇ ਇਹਨੂੰ ਦੇਖੀਏ, ਅਸੀਂ ਕੈਟਾਗਰਾਈਜ਼ ਕਰੀਏ, LED ਤਿੰਨ ਤਰ੍ਹਾਂ ਦੀ ਆਂਦੀ ਆ।
ਹੂੰ ਜੀ
ਇੱਕ ਆਂਦੀ ਆ 4K, ਜਿਹਨੂੰ UHD ਵੀ ਕਹਿੰਦੇ ਅਸੀਂ।
ਜੀ ਜੀ।
ਉਸ ਤੋਂ ਬਾਅਦ ਫਿਰ ਆਂਦੀ ਹੈਗੀ ਆ ਇਹ ਵਾਲਾ QNED,
ਬਹੁਤ ਪਪੂਲਰ ਹੈ ਜੀ।
QLED ਆਂਦਾ ਇੱਕ, ਉਹ ਤੋਂ ਉੱਪਰ ਆਂਦਾ QLED, QLED ਤੋਂ ਆਪਾਂ ਆਂਦਾ QNED, QNED, ਇੱਕ ਆਂਦਾ QLED, ਇੱਕ ਆਂਦਾ QNED, ਉਸ ਤੋਂ ਬਾਅਦ ਆ OLED।
ਹੂੰ ਹੂੰ ਕਿਉਂ ਨੈਡ, ਠੀਕ ਹੈ ਜੀ। ਠੀਕ ਹੈ ਜੀ। OLED, ਠੀਕ ਹੈ ਜੀ।
OLED ਦੇ ਵਿੱਚ ਵੀ ਤੁਹਾਨੂੰ ਜੇ ਹੁਣ ਅਪਗ੍ਰੇਡੇਸ਼ਨ ਜਿਹੜੀ ਆਈ ਹੈ ਨਵੀਂ, ਉਹ ਹੈ Evo panel.
ਠੀਕ ਹੈ ਜੀ।
Evo panel ਦੇ ਵਿੱਚ ਤੁਹਾਨੂੰ ਮੈਂ ਐਕਸਪਲੇਨ ਕਰੂੰਗਾ ਵੀ Evo panel ਕਿਆ ਹੁੰਦਾ।
ਜੀ ਜੀ ਜੀ
ਤੇ ਪਹਿਲਾਂ ਮੈਂ ਤੁਹਾਨੂੰ ਇਹ ਦੱਸਦਾ ਵੀ UHD ਕਿਆ ਆ, ਫੁੱਲ HD ਕੀ ਆ, QNED ਕੀ ਆ ਔਰ OLED ਕੀ ਆ ਤੁਹਾਨੂੰ।
ਜੀ ਜੀ ਜੀ। ਕਰਦੇ ਹਾਂ ਜੀ ਆਪਾਂ, ਕਿਉਂਕਿ ਇਹ ਪ੍ਰੋਡਕਟ ਜਦੋਂ ਕਿਸੇ ਦੇ ਘਰ ਜਾਣਗੇ, ਘਰ ਦੀ ਸ਼ਾਨ ਵਧਾਉਣਗੇ।
ਹਾਂਜੀ, ਪਹਿਲਾਂ ਤਾਂ ਤੁਸੀਂ ਦੇਖੋਗੇ ਕਿ ਜਿਹੜਾ 4K panel ਆ, 4K panel ਦੇ ਵਿੱਚ ਅਸੀਂ ਬ੍ਰਾਂਡ ਦੀ ਗੱਲ ਨਹੀਂ ਕਰ ਰਹੇ, ਅਸੀਂ ਤੁਹਾਨੂੰ ਦੱਸ ਰਹੇ ਹਾਂ ਵੀ ਕੁਆਲਿਟੀ ਨੂੰ ਕਿੱਦਾਂ ਤੁਸੀਂ ਰੇਟ ਕਿੱਦਾਂ ਡਿਸਾਈਡ ਕਰੀਏ ਆਪਾਂ, ਕਿੱਦਾਂ ਸਾਨੂੰ ਪਤਾ ਲੱਗੇ ਇੱਕ ਪੈਨਲ 10,000 ਦਾ ਆ, ਕੋਈ 15 ਦਾ ਆ, ਕੋਈ 20।
ਜੀ ਜੀ ਡਿਸੀਜਨ ਵੀ ਕਿਵੇਂ ਲੈਣਾ ਆਪਾਂ?
ਡਿਸੀਜਨ ਕਿੱਦਾਂ ਲੈਣਾ ਵੀ ਆਪਾਂ ਇਹਨੂੰ ਸਮਝ ਨਹੀਂ ਆਉਂਦੀ ਕਸਟਮਰ ਨੂੰ ਵੀ ਯਾਰ ਆਹ 40,000 ਦਾ ਆ, ਇਹ 20,000 ਦਾ ਕਿਉਂ ਆ, ਇਹ ਫਰਕ ਕੀ ਆ?
ਜੀ। ਫਰਕ ਕੀ ਆ?
ਪਹਿਲਾਂ ਤਾਂ ਮੈਂ ਤੁਹਾਨੂੰ ਇੱਕ ਟੈਸਟ ਦੱਸਦਾ ਹੈਗਾ ਇਹਦਾ ਪੈਨਲ ਦਾ।
ਜੀ ਜੀ।
ਤੁਸੀਂ ਇਹ ਜਿਹੜਾ ਵਧੀਆ ਪੈਨਲ ਹੁੰਦਾ, ਉਹਨੂੰ ਕਿਸੇ ਵੀ ਐਂਗਲ ਤੋਂ ਤੁਸੀਂ ਦੇਖੋਗੇ, ਸੇਮ ਦਿਖੂਗਾ।
ਹੂੰ
ਠੀਕ ਹੈ ਜੀ, ਇੱਕ ਨੰਬਰ ਗੱਲ।
ਹੂੰ
ਨੰਬਰ 2, ਜਿੱਦਾਂ ਹੁਣ ਅਸੀਂ ਮੋਬਾਈਲ ਲੈਂਦੇ ਆ, ਮੋਬਾਈਲ ਦੇ ਵਿੱਚ ਦੋ ਚੀਜ਼ਾਂ ਦੇ ਪੈਸੇ ਅਸੀਂ ਖਰਚਦੇ ਆ।
ਜੀ ਜੀ
ਪਹਿਲਾ ਪੈਸਾ ਖਰਚਦੇ ਆ ਅਸੀਂ ਜਿਹੜਾ ਉਹਦੀ ਕਲੈਰਿਟੀ ਤੇ, ਸਕਰੀਨ ਦੀ ਕੁਆਲਿਟੀ ਤੇ, ਉਹ ਮੈਂ ਤੁਹਾਨੂੰ ਐਕਸਪਲੇਨ ਕਰਦਾ।
ਜੀ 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 ਜੀ
ਦੂਜਾ ਉਹਦੇ ਪ੍ਰੋਸੈਸਰ ਤੇ ਆ। ਐਦਾਂ ਹੀ ਇਹਦੇ ਵਿੱਚ ਟੀਵੀ 'ਚ ਆ, ਜਿਹੜਾ ਪ੍ਰੋਸੈਸਰ ਇਹਦੇ ਵਿੱਚ ਹੈਗਾ ਆਂਦਾ, ਉਹ WebOS ਆ, ਜਿੱਦਾਂ iOS ਆ ਫੋਨ ਦੇ ਵਿੱਚ, ਇਹ WebOS ਆ, ਉਹੀ ਚੀਜ਼ ਦੇ ਉੱਪਰ ਸਮਝ ਲਓ ਮਲਟੀਟਾਸਕਿੰਗ ਇਸ ਟੀਵੀ 'ਚ ਹੋ ਸਕਦੀ ਆ।
ਜੀ ਜੀ। ਠੀਕ ਹੈ ਜੀ। ਜੀ
ਔਰ ਇਕੱਲਾ ਟੀਵੀ ਹੈ ਜਿਹਦੇ 'ਚ ਐਂਡਰੋਇਡ ਔਰ ਆਈਫੋਨ ਦੋਨੋਂ ਸ਼ੇਅਰ ਹੁੰਦੇ ਆ।
ਠੀਕ ਹੈ ਜੀ।
ਔਰ ਤੀਜਾ ਇਹਦੇ 'ਚ ਜਿਹੜੀ ਹੈਗੀ ਆ, ਮੈਂ ਤੁਹਾਨੂੰ ਦੱਸਿਆ ਹੀ ਆ ਵੀ ਇਹਨੂੰ ਸਾਈਡ ਤੋਂ ਦੇਖੋ, ਜਿਹੜਾ ਘੱਟ ਬਲਰ ਦਿਖਦਾ ਹੈ, ਬਿਲਕੁਲ ਬਲਰ ਨਹੀਂ ਦਿਖਦਾ, ਉਹਦੇ ਤੇ ਉੱਪਰ ਉਹਦਾ ਰੇਟ ਡਿਪੈਂਡ ਕਰਦਾ।
ਮਤਲਬ ਆਪਾਂ ਇੱਕ ਕੋਨੇ ਤੇ ਆ ਕੇ ਖੜ ਜਾਈਏ, ਜਿਹੜਾ ਬਲਰ ਲੱਗ ਰਿਹਾ।
ਹਾਂ, ਉਹ ਸਸਤਾ ਆ, ਉਹ ਉਹਦੇ ਹਿਸਾਬ ਨਾਲ ਉਹਦਾ ਰੇਟ ਡਿਸਾਈਡ ਹੁੰਦਾ।
ਠੀਕ ਹੈ ਜੀ। ਪਰ ਮੈਨੂੰ ਇਹ ਦੋਨੋਂ ਬਲਰ ਨਹੀਂ ਲੱਗ ਰਹੇ ਜੀ, ਇਹ ਲਾਈਫਸ ਗੁੱਡ ਹੈ।
ਨਹੀਂ, ਇਹ ਥੋੜਾ ਜਿਹਾ ਬਲਰ ਹੈਗਾ, ਇਹ ਬਿਲਕੁਲ ਬਲਰ ਹੈ ਨਹੀਂ, ਇੰਨਾ ਥੋੜਾ ਜਿਹਾ ਫਰਕ ਆ ਬਸ।
ਵੈਸੇ ਵੀ ਜਦੋਂ ਨਾ ਪਿਛਲਾ ਸੀਨ ਸੀ ਫਿਲਮ ਦਾ, ਇੱਥੇ ਜਿਹੜੀਆਂ ਪਿੱਛੇ ਦਵਾਈ ਪਈ ਸੀਗੀ ਉਹ ਥੋੜੀ ਬਲਰ ਨਜ਼ਰ ਆਉਂਦੀ ਸੀ, ਇੱਧਰ ਦਵਾਈ ਕਲੀਅਰ ਨਜ਼ਰ ਆ ਰਹੀ ਸੀ।
ਹਾਂ, ਬਸ ਇਹੀ ਚੀਜ਼ ਪਿਕਚਰ ਦੀ ਡਿਟੇਲ ਇਹ ਤੁਹਾਨੂੰ ਜ਼ਿਆਦਾ ਦਿਖਾਊਗਾ।
ਹੂੰ
ਇਹੀ ਚੀਜ਼ ਦਾ ਫਰਕ ਹੁੰਦਾ। ਕਸਟਮਰ ਨੂੰ ਇਹ ਲੱਗਦਾ ਵੀ ਨਹੀਂ ਯਾਰ, ਇਹ 43 ਇੰਚ ਦੀ LED, ਇਹਦਾ ਰੇਟ ਇਦਾਂ ਹੀ ਇੱਕੋ ਹੀ ਹੁੰਦਾ, ਇੱਕੋ ਜਿਹਾ ਹੁੰਦਾ।
ਹੂੰ
ਜਦੋਂ ਤੁਸੀਂ ਕਿਸੇ ਦੁਕਾਨਦਾਰ ਕੋਲ ਜਾਂਦੇ, ਜ਼ਿਆਦਾਤਰ ਤੁਹਾਨੂੰ ਉਹ ਕਹਿੰਦੇ ਵੀ ਕੋਈ ਫਰਕ ਨਹੀਂ ਹੁੰਦਾ ਜੀ, LED ਦਾ LED।
ਇੱਕ ਤੇ ਬੋਮਨ ਇਰਾਨੀ ਦੇ ਜਿਹੜੇ ਦੰਦ ਆ ਪੀਲੇ ਨਜ਼ਰ ਆਏ ਸੀ, ਉੱਤੇ ਚਿੱਟੇ ਆ ਰਹੇ ਸੀ।
ਚਿੱਟੇ ਆ ਰਹੇ ਸੀ।
ਮਤਲਬ ਸਾਈਡ ਤੇ ਖੜ ਕੇ ਤੁਸੀਂ, ਟੈਕਨੀਕ ਇਹ ਆ ਕਿ ਸਾਈਡ ਤੇ ਖੜ ਕੇ ਦੇਖ ਸਕਦੇ ਹੋ।
ਟੈਕਨੀਕ ਸਾਈਡ ਤੇ ਖੜ ਕੇ ਦੇਖ ਸਕਦੇ ਆ। ਔਰ ਉਹਦੇ ਪ੍ਰੋਸੈਸਰ ਦਾ ਤੁਸੀਂ ਉਹਦੇ 'ਚ ਫਿਰ ਰਿਮੋਟ ਆਉਂਦੇ ਦੋ ਤਰ੍ਹਾਂ ਦੇ।
ਜੀ
ਰਿਮੋਟ ਵੀ ਮੈਂ ਤੁਹਾਨੂੰ ਦਿਖਾ ਦਿੰਦਾ ਵੀ ਦੋ ਤਰ੍ਹਾਂ ਦੇ ਰਿਮੋਟ ਆਉਂਦੇ, ਇੱਕ ਮੈਜਿਕ ਮੋਸ਼ਨ ਰਿਮੋਟ ਕੰਟਰੋਲ ਆਉਂਦਾ ਬਲੂਟੁੱਥ, ਇੱਕ ਨਾਰਮਲ।
ਜੀ। ਹੂੰ
ਇਹ ਹੈਗਾ ਜੀ ਆਹ ਵਾਲਾ ਨਾਰਮਲ ਰਿਮੋਟ ਆ।
ਜੀ।
ਜਿਹੜਾ ਬਲੂਟੁੱਥ ਰਿਮੋਟ ਆ, ਉਹ ਮੈਂ ਤੁਹਾਨੂੰ ਉਹ ਵੀ ਦਿਖਾ ਦਿੰਦਾ। ਜਿਹੜਾ ਬਲੂਟੁੱਥ ਰਿਮੋਟ ਆ, ਉਹਦੇ 'ਚ ਕੀ ਹੁੰਦਾ ਕਿ ਉਹਨੂੰ ਚਾਹੇ ਤੁਸੀਂ ਬਾਹਰ ਲੈ ਕੇ ਖੜੇ ਹੋ ਜਾਓ, ਚਾਹੇ ਤੁਸੀਂ 20 ਫੁੱਟ ਤੋਂ ਉਹਨੂੰ ਚਲਾਓ।
ਹੂੰ ਹੂੰ ਠੀਕ ਹੈ ਜੀ।
ਆਹ ਬਲੂਟੁੱਥ ਰਿਮੋਟ ਆ, ਇਹ ਵਾਲਾ ਰਿਮੋਟ ਜਿਹੜਾ ਬਲੂਟੁੱਥ ਰਿਮੋਟ ਆ।
ਮਤਲਬ 20 ਫੁੱਟ ਤੋਂ ਵੀ ਆਪਾਂ ਚਲਾ ਸਕਦੇ।
ਹਾਂਜੀ, ਤੁਸੀਂ ਇਹਨੂੰ ਲੁਕੋ ਕੇ ਵੀ ਚਲਾਓਗੇ ਨਾ ਰਜਾਈ ਦੇ ਅੰਦਰੋਂ ਵੀ, ਤਾਂ ਵੀ ਚੱਲੂਗਾ।
ਹੂੰ ਹੂੰ ਕਨੈਕਸ਼ਨ ਜੁੜ ਜਾਊਗਾ।
ਹਾਂ, ਇਹ ਇਦਾਂ ਦਾ ਰਿਮੋਟ।
ਠੀਕ ਹੈ ਜੀ। ਪਤੀ ਪਤਨੀ ਵਾਲਾ ਕਨੈਕਸ਼ਨ ਹੈ, ਕਿਤੋਂ ਵੀ ਜੁੜ ਜਾਂਦਾ।
ਹਾਂਜੀ, ਇਹ ਤਾਂ ਹਾਂਜੀ, ਠੀਕ ਹੈ ਜੀ।
ਠੀਕ ਹੈ ਜੀ।
ਉਸ ਤੋਂ ਬਾਅਦ ਮੈਂ ਤੁਹਾਨੂੰ, ਹਾਂਜੀ, ਵਧੀਆ ਚੀਜ਼ ਹੈ ਜੀ।
ਗਲੋਰੀਅਸ ਹੈ, ਗਲੋਰੀਅਸ ਚੀਜ਼ ਹੈ ਜੀ ਇਹ। ਜੀ ਜੀ
ਤੇ ਉਸ ਤੋਂ ਬਾਅਦ ਜਿਹੜਾ QNED ਆਉਂਦਾ ਹੈਗਾ, QNED ਦੇ ਵਿੱਚ ਕੀ ਹੁੰਦਾ ਕਿ ਜਿਹੜਾ ਇਹਦੇ ਚ ਜਿਹਦਾ ਇਹਦੇ ਚ ਬੈਕਲਾਈਟ ਸੋਰਸ ਹੁੰਦੇ ਆ ਟੀਵੀਆਂ 'ਚ ਸਾਰਿਆਂ 'ਚ, ਇਹਦੇ ਬੈਕਲਾਈਟ ਸੋਰਸ ਹੁੰਦਾ, ਪਲੱਸ ਇਹਦੇ ਚ ਕੁਆਂਟਮ ਡਾਟ ਸ਼ੀਟ ਹੁੰਦੀ ਪਿੱਛੇ।
ਜੀ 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 ਜੀ। ਉਹ ਐਕਸਪਲੇਨ ਕਰ ਦਿਓ ਕੀ ਹੁੰਦਾ ਜੀ।
ਉਹ ਕੁਆਂਟਮ ਡਾਟ ਸ਼ੀਟ ਕੀ ਹੁੰਦੀ ਕਿ ਜਿੱਦਾਂ 16 ਬਲਾਕਸ ਹੁੰਦੇ ਆ ਆਮ UHD 'ਚ, ਪਲੱਸ ਇਹਦੇ 'ਚ ਮਿਨੀ ਕ੍ਰਿਸਟਲਸ ਹੁੰਦੇ ਆ ਸਕਰੀਨ 'ਚ, ਸਾਰੀ ਸਕਰੀਨ 'ਚ, ਕਿਉਂਕਿ ਇਹਦੇ ਜਿਹੜੇ ਬਾਕੀ ਦੇ ਬਲੌਕ ਹੁੰਦੇ, ਉਹ ਇੱਥੇ ਹੁੰਦੇ ਨੀਚੇ ਜਾਂ ਸਾਈਡ ਤੇ ਹੁੰਦੇ ਆ ਜਾਂ ਉੱਪਰ ਤੋਂ ਥੱਲੇ ਹੁੰਦੇ ਜਾਂ ਇਦਾਂ।
ਹੂੰ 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 ਠੀਕ ਹੈ ਜੀ। ਕੁਆਲਿਟੀ ਨੂੰ ਸੁਪਰ ਕਰ ਦਿੰਦਾ ਨਾ?
ਹਾਂ।
ਵਧੀਆ ਕਰ ਦਿੰਦਾ।
ਇਹ ਜਿਹੜਾ ਕਿਊਨੈਟ ਦਾ ਉਹ ਹੈ ਕਲੈਰਿਟੀ, ਉਹ ਕੁਆਂਟਮ ਡਾਟ ਇੱਕ ਸ਼ੀਟ ਹੁੰਦੀ ਪੂਰੀ ਪਿੱਛੇ।
ਠੀਕ ਹੈ ਜੀ।
ਉਹਦੇ ਨਾਲ ਕੀ ਹੁੰਦੀ, ਕਲਰ ਦੀ ਜਿਹੜੀ ਰਿਚਨੈਸ ਆ ਉਹ ਵੱਧਦੀ ਆ, ਕਲਰ ਦੀ ਡੈਪਥ ਵੱਧਦੀ, ਕਲਰ ਤੁਹਾਨੂੰ ਤੁਸੀਂ ਕੋਲ ਵੀ ਖੜ ਅੱਖਾਂ ਦਾ ਜ਼ੋਰ ਨਹੀਂ ਲੱਗਦਾ।
ਅੱਖਾਂ ਦਾ ਜ਼ੋਰ ਨਹੀਂ ਲੱਗਦਾ।
ਪਿਕਚਰ ਦੀ ਡਿਟੇਲ ਜਿੱਦਾਂ ਉਹ ਚ ਮੈਂ ਤੁਹਾਨੂੰ ਦਿਖਾਈ ਆ, ਉਹ ਇਹਨੂੰ ਵੀ ਜ਼ਿਆਦਾ ਇਹਦੇ ਚ ਕਿਊਨੈਟ ਪਿਕਸਲ ਡੈਂਸਿਟੀ ਵੱਧ ਜਾਂਦੀ ਹੈ, ਐਗਜ਼ੈਕਟਲੀ ਇਹ ਚੀਜ਼ ਹੈ ਜੀ।
ਪਿਕਸਲ ਡੈਂਸਿਟੀ ਵੱਧ ਜਾਂਦੀ ਆ। ਠੀਕ ਹੈ ਜੀ।
ਠੀਕ ਹੈ ਜੀ।
ਹੁਣ ਆਪਾਂ ਇੱਧਰ ਆ ਜਾਈਏ ਜੀ।
ਇਹ ਹੈ OLED।
ਅੱਛਾ, ਤੁਸੀਂ ਐਕਸਪਲੇਨ ਕਰੋ ਉਸ ਤੋਂ ਪਹਿਲੇ ਕਹਿੰਦਾ ਬਹੁਤ ਬੀਸਟ ਲੱਗ ਰਿਹਾ ਤੇ ਨਾਲ ਦੀ ਨਾਲ ਸਵੀਟ ਵੀ ਲੱਗ ਰਿਹਾ। ਤੁਹਾਡੇ ਲੌਬੀ ਵਿੱਚ, ਤੁਹਾਡੇ ਡਰਾਇੰਗ ਰੂਮ ਵਿੱਚ ਪਿਆ ਹੋਵੇਗਾ, ਤੁਹਾਡੇ ਗੈਸਟ ਜਿਹੜੇ ਆਉਣਗੇ ਪੁੱਛਣਗੇ OLED ਕਿੱਥੋਂ ਲਿਆ, ਫਿਰ ਤੁਸੀਂ ਕੀ ਕਹਿਣਾ, ਕਿੱਥੋਂ ਲਿਆ? ਮਲਹੋਤਰਾ ਸਾਹਿਬ ਤੋਂ ਲਿਆ ਜੀ। ਐਕਸਪਲੇਨ ਕਰ ਦਿਓ।
ਅੱਛਾ, ਹੁਣ ਮੈਂ ਤੁਹਾਨੂੰ ਇਹਨੂੰ ਸਮ ਅਪ ਕਰ ਦਈਏ, ਅਗਰ ਅਸੀਂ ਇਹਨੂੰ ਟੋਟਲ ਗੱਲ ਇਹਨੂੰ ਕਨਵਰਟ ਕਰੀਏ ਵੀ ਕਰਦਾ ਕੀ ਆ ਇਹ। ਆ ਸਾਰਾ ਇੰਨਾ ਤਾਮਝਾਮ ਕੁਆਂਟਮ ਡਾਟ ਸ਼ੀਟ, ਇਹਦੇ ਚ ਬਲੈਕ, ਇਹਦੇ ਚ ਕੀ ਹੁੰਦਾ, ਇਹ ਜਿਹੜਾ ਕਲਰ ਆ ਇਹਦੇ ਪਿੱਛੇ ਕੋਈ ਵੀ ਬੈਕ ਲਾਈਟ ਸੋਰਸ ਨਹੀਂ ਹੁੰਦਾ, ਸੈਲਫ ਲਿਟ ਪਿਕਸਲ ਆ। ਜਿੱਦਾਂ ਹਿਊਮਨ ਆਈ ਆ, ਸਾਡੀ ਆਈ ਅੱਖ ਆ, ਉਹ ਉਹਨੇ ਕਲਰ ਪ੍ਰੋਡਿਊਸ ਕਰਦਾ। ਮਤਲਬ ਹੁਣ ਜੇ ਇਹਨੂੰ ਅਸੀਂ ਸਿੰਪਲ ਭਾਸ਼ਾ ਚ ਕਹੀਏ, ਜਿਹੜਾ ਆਮ UHD ਆ ਉਹਦੀ ਕਲੈਰਿਟੀ ਜਿਹੜੀ ਹੁੰਦੀ ਆ ਉਹ 70 ਤੋਂ 75% ਹੁੰਦੀ ਆ।
ਠੀਕ ਹੈ ਜੀ।
ਜਿਹੜਾ ਮੈਂ ਤੁਹਾਨੂੰ ਦਿਖਾਇਆ ਵੀ ਸਾਈਡ ਤੋਂ ਦਿਖਦਾ ਪੂਰਾ, ਇਹਦੀ ਕਲੈਰਿਟੀ ਜਿਹੜੀ 80 ਤੋਂ 85% ਤੁਹਾਨੂੰ ਦਿਖਾਊਗਾ ਕਲਰ।
ਜੀ।
ਇਹਦੀ ਜਿਹੜੀ ਕਲੈਰਿਟੀ ਹੈਗੀ ਆ, ਕਲਰ ਦੀ ਐਕੂਰੇਸੀ 90 ਤੋਂ 95% ਆ।
ਠੀਕ ਹੈ ਜੀ।
ਇਹਦੀ ਜਿਹੜੀ ਕਲਰ ਐਕੂਰੇਸੀ ਹੈਗੀ ਆ ਇਹ 100% ਆ।
ਠੀਕ ਹੈ ਜੀ।
ਜੋ ਕਲਰ ਜਿੱਦਾਂ ਹੈਗਾ ਉਹਨੂੰ ਉਦਾਂ ਹੀ ਦਿਖਾਊਗਾ ਇਹ।
ਕੰਜ਼ੰਪਸ਼ਨ ਵੀ ਘੱਟ ਹੁੰਦੀ ਐਨਰਜੀ ਦੀ?
ਉਹ ਤਾਂ LED ਸਾਰਿਆਂ ਦੀ ਕੰਜ਼ੰਪਸ਼ਨ ਘੱਟ ਹੀ ਹੁੰਦੀ ਆ।
ਅੱਛਾ, ਇਹ ਜਿਹੜੇ OLED ਹੈ ਨਾ, ਜਿਹੜਾ ਤੁਸੀਂ ਐਕਸਪਲੇਨ ਕੀਤਾ, ਮੇਰੀ ਚਾਹਤ ਬਣਦਾ ਜਾ ਰਿਹਾ ਕਿ ਯਾਰ ਮੈਂ ਵੀ ਖਰੀਦ ਲਵਾਂ। ਹੁਣ ਆਪਾਂ ਪੈਸੇ ਦੀ ਗੱਲ ਕਰ ਲਈਏ।
ਪੈਸੇ ਦੇ ਵਿੱਚ ਤੁਸੀਂ ਦੇਖੋ ਵੀ ਜੇ ਤੁਹਾਡੇ ਕੋਲ ਬਜਾਜ ਦਾ ਕਾਰਡ ਬਣਿਆ ਆ, ਤੁਹਾਡਾ ਸਿਬਲ ਜਾਂ ਨਹੀਂ ਵੀ ਬਣਿਆ, ਸਾਡਾ ਸਿਬਲ ਸਕੋਰ ਜਿਹੜਾ 750 ਤੋਂ ਉੱਪਰ ਆ, ਤਾਂ 3000 ਰੁਪਏ ਦੇ ਕੇ ਤੁਸੀਂ ਟੀਵੀ ਲੈ ਸਕਦੇ ਹੋ।
ਫਾਈਨੈਸਟ ਕੁਆਲਿਟੀ ਆਪਣੇ ਘਰ ਲਿਜਾ ਸਕਦੇ ਹੋ। ਨੰਬਰ 1 ਕੁਆਲਿਟੀ ਆ ਪੂਰੀ ਇੰਡਸਟਰੀ ਦੀ।
ਹਾਂਜੀ, ਔਰ ਹੁਣ ਤੁਹਾਨੂੰ ਅੱਜ 15 ਜਿਹੜੀ 31 ਅਗਸਤ ਤੋਂ ਬਾਅਦ ਜਿਹੜੀ ਹੈਗੀ ਆ ਪਰਚੇਜ਼ ਤੇ ਵਾਰੰਟੀ ਸਾਰੇ ਪੈਨਲਸ ਦੇ ਉੱਪਰ 1 ਸਾਲ ਦੀ ਬਜਾਏ 3 ਇਅਰ ਵਾਰੰਟੀ ਮਿਲੂਗੀ ਪੂਰੀ।
ਤੇ ਨਾਲ ਕੋਈ ਆਫਰ ਵਗੈਰਾ?
ਆਫਰ ਤਾਂ ਹੈਗੀ ਹੈ ਤੇ 3 ਇਅਰ ਵਾਰੰਟੀ ਆ, 1 ਇਅਰ ਇੰਸ਼ੋਰੈਂਸ ਆ।
ਠੀਕ ਹੈ ਜੀ।
ਤੇ ਉਹ ਚ ਥੈਫਟ ਐਂਡ ਬ੍ਰੇਕੇਜ ਵੀ ਕਵਰਡ ਆ, ਤੇ ਬਾਕੀ ਲੱਕੀ ਡਰਾ ਸਕੀਮ ਸਾਡੀ ਚੱਲ ਹੀ ਰਹੀ ਹੈ।
ਉਹ ਤਾਂ ਹਮੇਸ਼ਾ ਚੱਲਦੀ ਰਹਿੰਦੀ।
ਉਹ ਹਾਂਜੀ, ਉਹ ਚੱਲਣੀ ਆ। ਹਾਂਜੀ, ਉਹ ਚੱਲਦੀ ਰਹੀ।
ਅਗਲਾ ਪ੍ਰੋਡਕਟ ਆਪਾਂ ਕਿਹੜਾ ਦਿਖਾ ਰਹੇ ਹਾਂ?
ਅਗਲਾ ਪ੍ਰੋਡਕਟ ਤੁਹਾਨੂੰ ਦਿਖਾ ਰਹੇ ਹਾਂ ਸਰਦੀਆਂ ਵਾਸਤੇ, ਤੁਹਾਨੂੰ ਹੌਟ ਐਂਡ ਕੋਲਡ AC ਦਿਖਾ ਰਹੇ ਹਾਂ।
ਠੀਕ ਹੈ ਜੀ।
ਜਿਹੜਾ ਹੁਣ ਤੁਹਾਨੂੰ ਜਿਹੜਾ ਏਅਰ ਕੰਡੀਸ਼ਨਰ ਆ, ਉਹ ਪਹਿਲਾਂ ਗਰਮੀਆਂ 'ਚ ਸੋਚਦੇ ਸੀ ਵੀ ਗਰਮੀਆਂ 'ਚ AC ਲਵਾਉਣਾ, ਲੇਕਿਨ ਹੁਣ ਜਿਹੜਾ ਪਿਛਲੇ 2-3 ਸਾਲ ਤੋਂ ਟ੍ਰੈਂਡ ਆ, ਤੁਸੀਂ ਸਮਝ ਲਓ ਵੀ ਜੇ 100 AC ਵਿਕਦਾ ਤਾਂ ਉਹ 'ਚੋਂ 40 ਤੋਂ 45 AC ਹੁਣ ਹੌਟ ਐਂਡ ਕੋਲਡ ਵਿਕਣ ਲੱਗ 50 50 ਦੇ ਨੇੜੇ ਤੇੜੇ।
ਮਤਲਬ 50 50 ਦੇ ਨੇੜੇ ਤੇੜੇ ਆ ਗਈ। ਟੈਂਡੈਂਸੀ ਇਹ ਹੋ ਗਈ ਆ।
ਪਰ ਹੁਣ ਮੈਨੂੰ ਮੇਰੇ ਆਪਣਾ ਇਹ ਫੀਲਿੰਗ ਆ ਕਿ ਆਉਣ ਵਾਲੇ ਟਾਈਮ ਦੇ ਵਿੱਚ ਅਗਲੇ 2-3 ਸਾਲ 'ਚ 90 ਤੋਂ 95% ਹੌਟ ਐਂਡ ਕੋਲਡ AC we ਡਿਮਾਂਡ ਇਹ ਵੱਧ ਰਹੀ ਆ।
demand ਇਹੀ ਵੱਧ ਰਹੀ ਹੈ। ਤਾਂ ਪਹਿਲਾਂ ਪਹਿਲੇ ਲੈ ਲਈਏ ਕਿਉਂਕਿ ਫਿਰ ਪ੍ਰਾਈਸ ਵੀ ਵੱਧ ਸਕਦਾ। ਡਿਮਾਂਡ ਵਧੇਗੀ, ਪ੍ਰਾਈਸ ਵਧੇਗਾ।
ਬਿਲਕੁਲ 100%।
ਜੀ, ਇਸ ਤਾਂ ਮਲਹੋਤਰਾ ਸਾਹਿਬ ਹੁਣ ਸਾਨੂੰ AC ਵਾਲੇ ਸੈਗਮੈਂਟ ਵਿੱਚ ਲੈ ਕੇ ਆਏ ਆ। ਮੈਂ ਸਵਾਲ ਜ਼ਰੂਰ ਲੈ ਲੂੰਗਾ। ਸੁਣਿਆ ਕਹਿੰਦੇ ਹੁਣ LG ਦੇ ਜਿਹੜੇ AC ਆ ਹੈਲਥ ਨੂੰ ਵੀ ਗੁੱਡ ਰੱਖਦੇ ਆ, ਇਕੱਲੀ ਲਾਈਫ ਗੁੱਡ ਨਹੀਂ, ਹੈਲਥ ਨੂੰ ਵੀ ਗੁੱਡ ਰੱਖਦੇ ਆ, ਕਿਵੇਂ?
ਜਿਹੜਾ ਕੋਈ ਵੀ ਏਅਰ ਕੰਡੀਸ਼ਨਰ ਹੁੰਦਾ ਵੈਸੇ ਤਾਂ ਉਹਦਾ ਕੰਮ ਸੇਮ ਹੀ ਹੁੰਦਾ ਆ, ਹੈਲਥ ਨੂੰ ਉਹ ਗੁੱਡ ਕਰਦਾ ਹੀ ਆ ਕਿਉਂਕਿ ਉਹ ਕਮਰੇ ਦੀ ਏਅਰ ਨੂੰ ਰੀਸਾਈਕਲ ਕਰਦਾ।
ਪਰ ਲੇਕਿਨ ਇਹਦੇ ਚ ਇੱਕ ਥੋੜਾ ਐਜ ਹੈਗਾ ਇਹਦੇ ਚ ਕਿ ਜਿਹੜਾ ਇਹਦਾ ਫਿਲਟਰ ਹੈਗਾ ਆ, ਜਿਹੜਾ ਹੁਣ ਫਿਲਟਰ ਆ ਰਿਹਾ, ਉਹ ਇਹ ਹੈਗਾ ਆ। ਇਹ ਜਿਹੜਾ ਫਿਲਟਰ ਹੈ, ਸਿਲਵਰ ਨੈਨੋ ਫਿਲਟਰ ਹੈਗਾ।
Silver nano.
ਹਾਂ, ਸਿਲਵਰ ਨੈਨੋ ਫਿਲਟਰ ਆ। ਇਹਦੇ ਚ ਕੀ ਆ ਕਿ ਮਾਈਕਰੋ ਬੈਕਟੀਰੀਆ, ਜਿਹੜੀ ਇਨਵਿਜ਼ੀਬਲ ਡਸਟ ਵੀ ਆ, ਉਹ ਵੀ ਇਹ ਚੋਂ ਪਾਸ ਨਹੀਂ ਹੋ ਸਕਦੀ।
ਅੱਛਾ।
ਹਾਂ।
ਇਨਵਿਜ਼ੀਬਲ ਡਸਟ ਆਪਾਂ ਸਮਝੇ ਜਿਹੜੀ ਮਿਸਟਰ ਇੰਡੀਆ ਵਾਲੀ ਘੜੀ ਲਾਈ ਆ, ਉਹ ਵੀ ਨਹੀਂ ਅੰਦਰ ਆ ਸਕਦੀ।
ਜਿਹੜੀ ਬਿਲਕੁਲ ਮਾਈਕਰੋ ਡਸਟ, ਜਿਹੜੀ ਦਿਖਦੀ ਨਹੀਂ। ਉਹ ਵੀ ਨਹੀਂ ਅੰਦਰ ਆ ਸਕਦੀ।
ਜੀ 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 ਤਾਂ ਹੀ ਕਹਿੰਦੇ ਕਿ ਹੈਲਥ ਲਈ ਵੀ ਅੱਛਾ ਹੈ।
ਹਾਂ, ਇਹ ਇਹਦੇ ਚ ਪਲੱਸ ਪੁਆਇੰਟ ਹੈਗਾ। ਹੈਲਥ ਲਈ ਵੀ ਅੱਛਾ ਹੈ ਜੀ। ਤੇ ਬਾਕੀ ਮੈਂ ਤੁਹਾਨੂੰ ਹੌਟ ਐਂਡ ਕੋਲਡ ਦੀ ਗੱਲ ਕਰਦਾ ਸੀਗਾ। ਹੌਟ ਐਂਡ ਕੋਲਡ ਦੇ ਵਿੱਚ ਇਹ ਜਿਹੜਾ ਹੁਣ ਨਵਾਂ ਪ੍ਰੋਡਕਟ ਆਇਆ, ਪਹਿਲਾਂ ਪਹਿਲਾਂ ਵੀ ਆਂਦਾ ਸੀ ਹੌਟ ਐਂਡ ਕੋਲਡ, ਲੇਕਿਨ ਥੋੜਾ ਜਿਹਾ ਹੁਣ ਇਹਨੂੰ ਕੰਪਨੀ ਨੇ ਅਪਗ੍ਰੇਡ ਕਰ ਦਿੱਤਾ। ਅਪਗ੍ਰੇਡੇਸ਼ਨ ਦੇ ਵਿੱਚ ਕੀ ਆ ਕਿ ਇੱਕ ਤਾਂ ਇਹਦੀ ਕੂਲਿੰਗ ਕਪੈਸਿਟੀ 5200 ਕਰਤੀ, ਪਹਿਲਾਂ 5000 ਸੀਗੀ।
ਅੱਛਾ ਜੀ, ਵਧਾਤੀ ਆ।
ਮਤਲਬ ਇਹ ਜਿਹੜਾ ਏਅਰ ਕੰਡੀਸ਼ਨਰ ਆ, ਇਹ ਤੁਹਾਨੂੰ 1.5 ਹੈਗਾ ਆ, ਲੇਕਿਨ ਅਪਰ ਕਪੈਸਿਟੀ ਇਹਦੀ ਜਿਹੜੀ ਹੈਗੀ ਆ, ਉਹ 1.7 ਤੱਕ।
ਉਹਨਾਂ ਐਨਰਜੀ ਕੰਸੰਪਸ਼ਨ ਤਾਂ ਨਹੀਂ ਵੱਧ ਜਾਏਗੀ?
ਨਹੀਂ, ਮੈਂ ਤੁਹਾਨੂੰ ਸਮਝਾਣਾ ਕੀ, ਮੈਂ ਇਹ ਤੁਹਾਨੂੰ ਬਾਅਦ ਚੋਂ ਐਕਸਪਲੇਨ ਕਰਦਾ। ਇਹ 1.7 ਤੋਂ ਲੈ ਕੇ ਥੱਲੇ ਤੱਕ 0.25 ਟਨ ਤੱਕ ਆ ਜਾਂਦਾ। ਇਹਦਾ ਮਤਲਬ ਕੀ ਹੁੰਦਾ ਕਿ ਜਿਹੜਾ ਇਹ ਸਾਰੇ ਏਅਰ ਕੰਡੀਸ਼ਨਰ ਜਿੰਨੇ ਵੀ ਆਂਦੇ ਹੈਗੇ ਆ ਇਨਵਰਟਰ AC, ਉਹ ਸਾਰੇ ਕਨਵਰਟੇਬਲ ਹੁੰਦੇ ਆ।
ਠੀਕ ਹੈ ਜੀ।
ਉਹ ਆਪਣੀ ਕਪੈਸਿਟੀ ਤੋਂ ਉੱਪਰ ਔਰ ਥੱਲੇ ਚੱਲਦੇ ਆ, ਪਰ ਇਹ ਚ ਇੰਡੀਵਿਜੂਅਲ ਬ੍ਰਾਂਡ ਦੇ ਉੱਪਰ ਡਿਪੈਂਡ ਕਰਦਾ ਵੀ ਉਹ ਕਿੰਨਾ ਉੱਪਰ ਜਾਂਦਾ ਔਰ ਕਿੰਨਾ ਥੱਲੇ ਜਾਂਦਾ।
ਠੀਕ ਹੈ ਜੀ।
ਮਤਲਬ ਇਹਦੇ ਸਟੈਪ ਹੁੰਦੇ ਆ ਕਿ ਕੋਈ 20 ਸਟੈਪ ਆ, ਕੋਈ 30 ਸਟੈਪ ਆ, ਕੋਈ 40 ਸਟੈਪ ਆ।
ਠੀਕ ਹੈ ਜੀ।
ਇਹ ਜਿਹੜੀ ਮਸ਼ੀਨ ਹੈ, 40 ਸਟੈਪ ਮਸ਼ੀਨ ਆ। ਇਹ ਸੇਮ ਨਹੀਂ ਹੁੰਦਾ, ਇਹ ਧਿਆਨ ਰੱਖਿਓ, ਹਰ ਹਰ ਬ੍ਰਾਂਡ ਦਾ ਆਪਣਾ ਹੁੰਦਾ। ਜੇ ਤੁਸੀਂ ਕਿਤੇ ਵੀ ਤੁਸੀਂ
ਮਤਲਬ ਇਹ ਆਪਣੀ ਇੰਡਸਟਰੀ ਸਭ ਤੋਂ ਐਡਵਾਂਸ ਆ ਟੈਕਨੋਲੋਜੀ।
ਟੈਕਨੋਲੋਜੀਕਲੀ ਜੇ ਤੁਸੀਂ ਪਾਵਰ ਸੇਵਿੰਗ ਪੁੱਛੋ, ਪਾਵਰਫੁਲ ਪੁੱਛੋ, ਕਿਉਂਕਿ ਜੇ ਕਈ ਵਾਰੀ ਕੀ ਹੁੰਦਾ ਕਿ ਪਾਵਰ ਸੇਵਿੰਗ ਕਰਨ ਵਾਸਤੇ ਅਸੀਂ ਉਹਦੀ ਕੀ ਕਹਿੰਦੇ, ਉਹਦੀ ਕਪੈਸਿਟੀ ਘਟਾ ਦਿੰਦੇ ਆ।
ਠੀਕ ਹੈ ਜੀ।
ਪਰ ਉਹਦੇ ਨਾਲ ਕੀ ਹੁੰਦਾ ਕਿ ਉਹਦੀ ਜਿਹੜੀ ਐਫੀਸ਼ੀਐਂਸੀ ਘਟ ਜਾਂਦੀ ਹੈ।
ਪਾਵਰ ਘਟਾ ਵੀ ਦਿੰਦੇ।
ਤੁਸੀਂ ਇਹ ਪ੍ਰੋਡਕਟ ਜਿਹੜਾ ਹੈਗਾ ਨਾ, ਹਾਈਐਸਟ ਕਪੈਸਿਟੀ ਵਾਲਾ, 5200 ਕੂਲਿੰਗ ਕਪੈਸਿਟੀ ਵਾਲਾ ਆ। ਹੌਟ ਐਂਡ ਕੋਲਡ ਦੇ ਵਿੱਚ 5200 ਕੂਲਿੰਗ ਕਪੈਸਿਟੀ ਵਾਲਾ ਕੋਈ
ਮਤਲਬ ਆਪਾਂ ਆਪਣੇ ਪਰਿਵਾਰਕ ਮੈਂਬਰਾਂ ਨੂੰ ਦੱਸ ਦਈਏ, ਜਿਵੇਂ ਕਿ ਗੱਡੀਆਂ 'ਚ ਹੁੰਦਾ, 2500 ਸੀਸੀ ਗੱਡੀ 2000 ਕਰ ਦਿੱਤੀ ਜਾਂਦੀ ਆ ਤਾਂ ਜੋ ਐਵਰੇਜ ਵਧੇ।
Average ਵਧੇ।
ਲੇਕਿਨ ਇਹਦੀ ਤਾਕਤ ਨਹੀਂ ਘਟਾਈ।
ਤਾਕਤ ਵਧਾਈ ਆ।
ਤਾਕਤ ਵਧਾਤੀ ਹੈ, ਐਵਰੇਜ ਵੀ ਵਧਾਤੀ।
ਐਵਰੇਜ ਵੀ ਵਧ ਗਈ ਹੈ, ਤਾਕਤ ਵੀ ਵਧ ਗਈ। ਇਹ ਇਸ ਸਪੈਸ਼ਲ ਚੀਜ਼ ਆ ਇਹਦੇ ਅੰਦਰ।
ਅੱਛਾ, ਇੱਕ ਮੈਂ ਇੱਥੋਂ ਪੜ੍ਹ ਰਿਹਾ ਕਿ you decide your bill.
ਹਾਂਜੀ।
ਇਹ ਫੀਚਰ ਕੀ ਹੈ ਜੀ?
ਇਹ ਫੀਚਰ ਇਹ ਆ ਵੀ ਤੁਸੀਂ ਇਹਦੇ ਚ ਕਮਾਂਡ ਦੇ ਸਕਦੇ ਆ ਕਿ ਮੈਂ ਇਹਨੂੰ ਕਿੰਨੇ ਟਨ ਤੇ ਚਲਾਣਾ। ਜਿੱਦਾਂ ਮੈਨੂੰ ਪਰਸਨਲ ਇਦਾਂ ਹੈਗਾ ਕਿ ਮੈਨੂੰ ਠੰਡ ਜ਼ਿਆਦਾ ਲੱਗਦੀ ਮੰਨ ਲਓ, ਹੁਣ ਮੈਂ ਇਹਨੂੰ ਕਹਿ ਲਵਾਂ ਵੀ ਮੈਂ ਯਾਰ ਇਹਨੂੰ 0.5 ਟਨ ਤੇ ਚਲਾਣਾ, ਮੈਂ ਇਹਨੂੰ ਇਦਾਂ ਕਰ ਸਕਦਾ ਵੀ ਮੈਂ ਇਹਨੂੰ ਡਿਸਾਈਡ ਕਰ ਲਵਾਂ ਮੈਂ ਅੱਧੇ ਟਨ ਤੇ ਹੀ ਇਹਨੂੰ ਚਲਾਣਾ। ਬਾਕੀ ਕਿਸੇ ਏਅਰ ਕੰਡੀਸ਼ਨਰ 'ਚ ਹਾਂ, ਸਵਿਚ ਕਰ ਸਕਦੇ ਹਾਂ।
ਅੱਛਾ, ਇੱਦਾਂ ਵੀ ਆਪਾਂ ਕਰ Switch ਕਰ ਸਕਦੇ ਹਾਂ। ਠੀਕ ਹੈ ਜੀ।
ਇਹਨੂੰ ਕਿਸ ਟਨ ਤੇ ਚਲਾਣਾ, ਤੁਸੀਂ ਆਪੇ ਡਿਸਾਈਡ ਕਰ ਲਓ ਵੀ ਉਨੇ ਟਨ ਤੇ ਹੀ ਚੱਲੂਗਾ ਇਹ।
ਠੀਕ ਹੈ ਜੀ।
ਵੱਧ ਘੱਟ ਤਾਂ ਹੁੰਦਾ ਹੀ ਆਪ, ਲੇਕਿਨ ਤੁਸੀਂ ਆਪ ਵੀ ਡਿਸਾਈਡ ਕਰ ਸਕਦੇ ਕਿ ਮੈਂ ਇਹਨੂੰ ਇੰਨੇ ਇੰਨੇ ਟਨ ਤੇ ਚਲਾਣਾ। ਇਹ ਇਹਦੇ ਚ ਇਹ ਫੀਚਰ ਹੈ ਇਹਦੇ 'ਚ।
ਇਹ feature ਹੈ। ਠੀਕ ਹੈ। ਤਾਂ ਹੁਣ ਮਲਹੋਤਰਾ ਸਾਹਿਬ ਸਾਨੂੰ ਲੈ ਕੇ ਅੱਜ ਸਟਨਿੰਗ ਸਟਾਈਲਿਸ਼ fridge ਦੇ ਕੋਲ, ਜਿਹਨੂੰ ਦੇਖ ਕੇ ਤੁਹਾਡੇ ਚਿਹਰੇ ਤੇ ਸਮਾਈਲ ਆ ਜਾਏਗੀ। ਸਰ, ਫੀਚਰ ਪਲੀਜ਼ ਐਕਸਪਲੇਨ ਕਰੋ।
ਫੀਚਰ ਇਹ ਸਾਈਡ ਬਾਈ ਸਾਈਡ fridge ਆ। ਹੁਣ ਤੁਸੀਂ ਕਹੋਗੇ ਯਾਰ ਇਹ ਚ ਨਵੀਂ ਕੀ ਚੀਜ਼ ਆ?
ਜੀ ਜੀ ਆਉਂਦੇ ਹੀ ਆ ਜੀ।
ਸਾਈਡ ਬਾਈ ਸਾਈਡ fridge ਤਾਂ ਸਾਰੇ ਆਂਦੇ ਹੀ ਆ। ਆਂਦੇ ਹੀ ਆ, ਸਾਰੀ ਕੰਪਨੀਆਂ ਦੇ ਆਂਦੇ।
ਅੱਛਾ, ਇਹ ਕਿੰਨੀ ਕੁ ਹੈਲਦੀ ਹੈ ਜੀ?
ਮੈਂ ਦੱਸਦਾ ਤੁਹਾਨੂੰ, ਸਾਰਾ ਸਾਰਾ ਐਕਸਪਲੇਨ ਕਰਦਾ।
ਆਹ ਵਾਲਾ ਇਹਦਾ ਪਾਰਟ ਸਾਰਾ ਫਰੀਜ਼ਰ ਹੁੰਦਾ।
ਠੀਕ ਹੈ ਜੀ।
ਆਹ ਜਿਹੜਾ ਇਹ ਜਿਹੜਾ ਸਾਰਾ ਪਾਰਟ ਇਹ ਹੈਗਾ fridge.
ਠੀਕ ਹੈ ਜੀ, ਫਰੀਜ਼ਰ ਐਂਡ fridge.
Fridge.
ਠੀਕ ਹੈ ਜੀ।
ਹੁਣ ਜ਼ਿਆਦਾਤਰ ਕਸਟਮਰ ਦੀ ਇਹ ਪ੍ਰੋਬਲਮ ਰਹਿੰਦੀ ਹੈ ਵੀ ਯਾਰ ਅਸੀਂ ਤਾਂ ਇੱਧਰ ਕੋਈ ਖਾਂਦੇ ਨਹੀਂ ਆਪਾਂ ਨਾਨ ਵੈਜ, ਸਾਨੂੰ ਆਈਸ ਦੀ ਵੀ ਜ਼ਿਆਦਾ ਲੋੜ ਨਹੀਂ ਪੈਂਦੀ, ਇਹ ਜਗ੍ਹਾ ਵੇਸਟੇਜ ਆ।
ਤੇ ਜਿਹੜੇ ਖਾਂਦੇ ਆ ਉਹਨਾਂ ਨੂੰ ਵੈਸੇ ਆਈਸ ਚਾਹੀਦੀ ਹੋਈ ਹੁੰਦੀ ਆ ਜ਼ਿਆਦਾ ਮਾਤਰਾ 'ਚ, ਉਹਨਾਂ ਨੂੰ ਰਿਕੁਆਇਰਮੈਂਟ ਹੁੰਦੀ ਆ ਜੀ।
ਹਾਂਜੀ, ਹਾਂਜੀ, ਉਹਨਾਂ ਲਈ ਸਰ ਹੈਗਾ ਆ ਸਾਰਾ ਆਈਸ ਮੇਕਰ, ਆਈਸ ਮੇਕਰ ਆ, ਜਿੰਨੀ ਮਰਜ਼ੀ ਆਈਸ ਬਣਾਈ ਜਾਓ।
ਆਈਸ ਮੇਕਰ ਵੀ ਹੈਗਾ। ਠੀਕ ਹੈ ਜੀ, ਠੀਕ ਹੈ ਜੀ।
ਔਰ ਜਿਹੜੇ ਨਹੀਂ ਚਾਹੀਦੇ ਆ ਉਹਨਾਂ ਨੂੰ, ਤੇ ਉਹਦੇ ਚ ਉਹਨਾਂ ਦੇ ਕਨਵਰਟੀਬਲ ਫੀਚਰ ਆ ਸਾਡੇ ਕੋਲ।
ਜੀ। ਅੱਛਾ, ਕਨਵਰਟੇਬਲ ਫੀਚਰ ਹੈਗਾ ਆਪਣੇ ਕੋਲ।
ਹਾਂ, ਕਨਵਰਟੀਬਲ ਫੀਚਰ ਦੇ ਵਿੱਚ ਦੇਖੋ ਇਹ ਕੀ ਆ ਵੀ ਇਹਨੂੰ ਫਰੀਜ਼ਰ ਸਾਈਜ਼ ਨੂੰ fridge ਬਣਾ ਸਕਦੇ ਆਪਾਂ।
ਓਕੇ। ਮਤਲਬ ਆਮੂਮਨ ਲੋਕਾਂ ਦੇ ਮਨ 'ਚ ਸਟ੍ਰੈਸ ਰਹਿੰਦੀ ਆ, ਟੈਨਸ਼ਨ ਰਹਿੰਦੀ ਆ ਕਿ ਫਰੀਜ਼ਰ ਵਾਲਾ ਪਾਰਟ ਆਪਾਂ ਨਹੀਂ ਯੂਜ਼ ਕਰਾਂਗੇ ਤਾਂ ਯਾਰ ਇਹ ਪਾਰਟ ਵੇਸਟ ਹੋ ਜਾਣਾ, ਲੇਕਿਨ ਇਹ fridge ਖਰੀਦਣ ਤੋਂ ਬਾਅਦ ਕਿਉਂਕਿ ਤੁਸੀਂ ਕਨਵਰਟ ਕਰ ਸਕਦੇ ਹੋ, ਤੁਹਾਡਾ ਮਾਈਂਡ ਰਿਲੈਕਸ ਹੋ ਜਾਵੇਗਾ, ਪੀਸ ਆਫ ਮਾਈਂਡ ਰਹੇਗਾ ਕਿ ਯਾਰ ਅਸੀਂ ਇਹਨੂੰ ਕਨਵਰਟ ਕਰ ਸਕਦੇ ਹਾਂ, ਸਾਡੇ ਪੈਸੇ ਵੇਸਟ ਨਹੀਂ ਹੋ ਰਹੇ, ਇਹਨੂੰ ਵੀ ਐਜ਼ ਅ fridge ਆਪਾਂ ਯੂਜ਼ ਕਰ।
ਪੀਸ ਆਫ ਮਾਈਂਡ ਕਰ ਸਕਦੇ ਹਾਂ। ਹਾਂ, ਐਜ਼ ਅ fridge ਯੂਜ਼ ਕਰ, ਸਰਦੀਆਂ 'ਚ ਇਹਨੂੰ ਐਜ਼ ਅ fridge ਯੂਜ਼ ਕਰੋ, ਗਰਮੀਆਂ 'ਚ ਤੁਹਾਨੂੰ ਚਾਹੀਦਾ ਫਰੀਜ਼ਰ ਬਣਾ ਲਓ, ਕਨਵਰਟੀਬਲ ਆ।
ਕਰਨਾ ਕਰੋ, ਨਹੀਂ ਕਰਨਾ ਨਾ ਕਰੋ, ਤੁਹਾਡੇ ਉੱਤੇ ਡਿਪੈਂਡ ਕਰਦਾ।
ਨਾ ਕਰੋ, ਆਪਸ਼ਨ ਆ ਤੁਹਾਡੇ। ਇੱਕ ਹਾਈਜੀਨ ਫਰੈਸ਼ ਇਹਦੇ 'ਚ ਫੰਕਸ਼ਨ ਆ। ਹਾਈਜੀਨ ਫਰੈਸ਼ ਕੀ ਹੁੰਦਾ ਕਿ ਜਿੱਦਾਂ ਹੁਣ ਹਰ ਸਮਾਨ ਤੁਸੀਂ ਰੱਖਿਆ ਆ, ਹਰ ਇੱਕ ਦੀ ਇੱਕ ਸਮੈਲ ਆ, ਉਹ ਸਮੈਲ ਇੱਕ ਦੂਜੇ 'ਚ ਮਿਕਸ ਹੋ ਜਾਂਦੀ ਆ।
ਮਿਕਸ ਹੋ ਜਾਂਦੀ ਆ।
ਇਹ ਹਾਈਜੀਨ ਫਰੈਸ਼ ਕੀ ਕਰਦਾ ਵੀ ਜਿੰਨਾ ਇਹਦੇ 'ਚ ਆਰਡਰ ਹੁੰਦਾ ਆ ਉਹਨੂੰ ਅਬਜ਼ੌਰਬ ਕਰ ਲੈਂਦੀ, ਉਹਨੂੰ ਵਾਟਰ ਵੇਪਰ ਬਣਾ ਕੇ ਉਹਨੂੰ ਉਹ ਬਾਹਰ ਕੱਢ ਦਿੰਦੀ ਹੈ, ਸਮੈਲ ਨਹੀਂ ਮਿਕਸ ਹੋਊਗੀ।
ਸਮੈਲ ਵੀ ਮਿਕਸ ਨਹੀਂ ਹੋਣ ਦਿੰਦੀ। ਠੀਕ ਹੈ ਜੀ।
ਔਰ ਜਿਹੜਾ ਵੀ ਸਟੱਫ ਤੁਸੀਂ ਸਮਾਨ ਰੱਖਿਆ ਹੋਇਆ ਉਹਨੂੰ ਇਹ ਸੈਂਸਰ, ਇਹਦੇ 'ਚ 7 ਸੈਂਸਰ ਆ, ਇਹ ਦੇਖ ਲੈਂਦਾ ਵੀ ਇਹ ਸਮਾਨ ਨੂੰ ਕਿੰਨੀ ਠੰਡਕ ਚਾਹੀਦੀ ਆ।
ਅੱਛਾ,
ਹਰ ਇੱਕ ਸ਼ੈਲਫ ਦੇ ਉੱਪਰ ਅਲੱਗ ਟੈਂਪਰੇਚਰ ਮੇਨਟੇਨ ਕਰ ਲਊਗੀ।
ਇਸ ਲਈ LG ਨੂੰ ਸਭ ਤੋਂ ਸੁਪੀਰੀਅਰ ਕਹਿੰਦੇ ਆ ਨਾ ਕਿ ਮੰਨ ਲਓ ਕੇਕ ਪਿਆ ਹੈ, ਤੁਹਾਡੇ ਇੱਥੇ ਕੋਈ ਹੋਰ ਸਮਾਨ ਪਿਆ, ਕੋਈ ਗਰਮ ਚੀਜ਼ ਪਈ ਹੈ, ਉਹਨੂੰ ਬੈਲੈਂਸ ਕਿਵੇਂ ਕਰਨਾ?
ਹਾਂ ਹਾਂ, ਹਰ ਇੱਕ ਸ਼ੈਲਫ ਦੇ ਉੱਪਰ ਅਲੱਗ ਟੈਂਪਰੇਚਰ ਹਰ ਇੱਕ ਸ਼ੈਲਫ ਤੇ ਹੋਊਗਾ। ਜੇ ਤੁਸੀਂ ਅਲੱਗ ਟੈਂਪਰੇਚਰ ਮੇਨਟੇਨ ਕਰ ਲਓ, ਨਹੀਂ ਆਟੋਮੈਟਿਕ ਕਰਦੀ fridge.
ਅੱਛਾ, ਹਰ ਸ਼ੈਲਫ ਤੇ ਅਲੱਗ ਟੈਂਪਰੇਚਰ, ਫਿਰ ਉਹ ਤੁਸੀਂ ਗਾਈਡ ਕਰਦੇ ਹੋ ਫਿਰ ਜਦੋਂ ਕੋਈ ਖਰੀਦ, ਆਟੋਮੈਟਿਕ ਹੀ ਕਰਦੀ ਹੈ।
ਜਿੱਦਾਂ ਹੁਣ ਤੁਸੀਂ ਇੱਥੇ ਕੋਈ ਚੀਜ਼ ਰੱਖੀ ਆ, ਇੱਥੇ ਹੋਰ ਕੁਝ ਰੱਖਿਆ, ਇੱਥੇ ਹੋਰ ਕੁਝ ਰੱਖਿਆ, ਇਹ ਦੇਖ ਲਓਗੀ ਵੀ ਉਹਨੂੰ ਟੈਂਪਰੇਚਰ ਕਿੰਨਾ ਚਾਹੀਦਾ ਉਹਨਾਂ।
ਮੰਨ ਲਓ ਇੱਕ ਜਗ੍ਹਾ ਕਿਸੇ ਨੇ ਦਾਲ ਰੱਖ ਦਿੱਤੀ, ਕੋਈ ਸਬਜ਼ੀ ਰੱਖ ਦਿੱਤੀ।
ਹਾਂ, ਜੇ ਤੁਸੀਂ ਮੰਨ ਲਓ ਕੁਕਡ ਫੂਡ ਰੱਖਿਆ ਆ, ਇੱਕ ਪਾਸੇ ਰਾਅ ਫੂਡ ਆ, ਉੱਥੇ ਟੈਂਪਰੇਚਰ ਰਾਅ ਫੂਡ ਜਿੰਨਾ ਹੋਊਗਾ ਉਹ ਚ ਕੁਕਡ।
ਜੀ।
ਹਾਂ ਹਾਂਜੀ, ਆਪਣੇ ਆਪ ਸੈਂਸ ਕਰ ਲੈਂਦਾ।
ਓਕੇ, ਜੋ ਰਿਕੁਆਇਰਮੈਂਟ ਹੈ ਉਹ ਆਪੇ ਸੈਂਸ ਕਰ ਲੈਣਾ।
ਇਹਦੇ ਵਿੱਚ ਇੱਕ ਹੋਰ ਫੰਕਸ਼ਨ ਹੈਗਾ ਕਿ ਜਿੱਦਾਂ ਤੁਸੀਂ ਵਾਈਨ ਆ, ਜਿੱਦਾਂ ਵਾਈਨ ਦੇ ਸ਼ੌਕੀਨ ਆ, ਕੋਈ ਬੀਅਰ ਦਾ ਸ਼ੌਕੀਨ ਆ, ਤੁਸੀਂ ਇੱਥੇ ਆਪਣੀ ਬੋਟਲਸ ਨੂੰ ਰੱਖ ਸਕਦੇ ਹੋ, ਬੋਟਲ ਹੈਂਗਰ ਹੈ ਇੱਥੇ।
ਜੀ, ਟਿਕਾ ਸਕਦੇ ਹੋ, ਮਨ ਨੂੰ ਵੀ ਟਿਕਾ ਜਾਣਾ।
ਹਾਂ ਹਾਂਜੀ, ਪੂਰਾ ਤੁਸੀਂ ਇੱਥੇ ਨਹੀਂ, ਇੱਥੇ ਹੀ ਆ ਜੀ।
ਅੱਛਾ, ਇਹ ਫੀਚਰ ਪਹਿਲਾਂ ਕਿਤੇ ਨਹੀਂ ਦੇਖਿਆ ਮੈਂ, ਵਾਈਨ ਨੂੰ ਬੀਅਰ ਲਈ ਟਿਕਾਣ ਦੇ ਲਈ ਜਗ੍ਹਾ ਦਿੱਤੀ ਹੋਈ ਹੈ,
ਹਾਂਜੀ, ਇੱਥੇ ਐਦਾਂ ਤੁਸੀਂ ਵਾਈਨ ਸੈਲਰ ਆ ਇਹ, ਮਤਲਬ ਇੱਕ ਤਰ੍ਹਾਂ ਦਾ ਸ਼ੈਲਫ ਦੇਤੀ ਜੀ, ਹੈਂਗਿੰਗ ਹੈ, ਇਹਨੂੰ ਕੱਢ ਵੀ ਸਕਦੇ ਆ ਬਾਹਰ।
ਸਪੈਸ਼ਲ ਸ਼ੈਲਫ ਦੇਤੀ। ਹੈਂਗਿੰਗ ਦੇਤੀ ਹੈ ਜੀ।
ਹਾਂਜੀ,
ਔਰ ਖਤਰਾ ਕੋਈ ਨਹੀਂ ਕਿ ਹੇਠਾਂ ਡਿੱਗ ਜਾਊ, ਕਿਉਂਕਿ ਕਈ ਵੇਲੇ ਤਾਂ ਕੱਢਣ ਲੱਗੇ ਮੰਨ ਲਓ ਇੱਥੇ ਬੀਅਰ ਦੀ ਬੋਤਲ ਰੱਖੀ ਹੈ, ਕੋਈ ਪਿੱਛੇ ਸਮਾਨ ਕੱਢਣ ਲੱਗੇ ਹੱਥ ਲੱਗ ਜਾਂਦਾ, ਤਾਂ ਇੱਥੇ ਤੁਸੀਂ ਟਿਕਾ ਸਕਦੇ ਹੋ, ਬੀਅਰ ਟੁੱਟੂਗੀ ਡਿੱਗੂਗੀ ਕੋਈ ਖਤਰਾ ਨਹੀਂ ਜੀ।
ਨਾ, ਹਾਂ ਹਾਂ ਹਾਂ, ਟੁੱਟੂਗੇ ਨਾ, ਕੋਈ ਖਤਰਾ ਨਹੀਂ। ਵਾਈਨ ਦੀ ਬੋਟਲ ਰੱਖ ਲਓ, ਬੀਅਰ ਰੱਖ ਲਓ, ਜੋ ਮਰਜ਼ੀ, ਕੋਲਡ ਡਰਿੰਕਸ ਰੱਖ ਲਓ, ਤੁਹਾਨੂੰ ਇੱਕ ਸੈਪਰੇਟ ਸ਼ੈਲਫ ਦੇਤੀ ਆ ਆਪਾਂ।
ਠੀਕ ਹੈ ਜੀ। ਇਹਨੇ ਵੈਸੇ ਹੀ ਇੱਧਰ ਬੀਅਰ ਨੇ ਠੰਡਾ ਰਹਿਣਾ, ਲੇਕਿਨ ਫਿਰ ਵੀ ਜੇ ਦਿਲ ਕਰਦਾ ਯਾਰ ਗਰਮੀ ਬਹੁਤ ਹੈ, ਠੰਡਕ ਹੋਰ ਚਾਹੀਦੀ, ਇੱਧਰ ਤੁਸੀਂ ਆਈਸ ਕੱਢ ਸਕਦੇ ਹੋ,
ਆਈਸ ਮੇਕਰ ਇਹਦੇ, ਆਹ ਵਾਲਾ ਆਈਸ ਮੇਕਰ ਇਹਦੇ 'ਚ।
ਆਈਸ ਮੇਕਰ ਤੁਸੀਂ ਕੱਢ ਸਕਦੇ ਆ ਜੀ, ਔਰ ਗਰਮੀਆਂ 'ਚ ਠੰਡ ਦਾ ਆਨੰਦ ਲੈ ਸਕਦੇ ਹੋ। ਤੇ ਹੌਟ ਐਂਡ ਕੋਲਡ AC ਵੀ ਲੈ ਸਕਦੇ ਜੇ ਠੰਡ 'ਚ ਤੁਹਾਨੂੰ ਜ਼ਿਆਦਾ ਠੰਡ ਲੱਗਦੀ ਹੈ, ਤੁਹਾਨੂੰ ਗਰਮੀ ਮਹਿਸੂਸ ਕਰਾ ਦੂਗਾ।
ਹਾਂਜੀ, ਹਾਂ,
ਠੰਡ 'ਚ ਤੁਹਾਨੂੰ ਲੱਗਦਾ ਕਿ ਤੁਹਾਡੀ ਜਿਹੜੀ ਰਜਾਈ ਆ ਉਹ ਸਾਫ਼ ਕਰਨੀ ਬਹੁਤ ਜ਼ਰੂਰੀ ਹੈ, ਤਾਂ ਤੁਸੀਂ ਇੱਧਰ ਧੋ ਵੀ ਸਕਦੇ ਹੋ ਜੀ। ਤਾਂ ਅਗਲਾ ਸੈਗਮੈਂਟ ਹੈ ਜੀ ਓਵਨ ਦਾ। ਜੀ ਸਰ, ਪਲੀਜ਼ ਐਕਸਪਲੇਨ ਕਰ ਦਿਓ।
ਓਵਨ ਦੇ ਵਿੱਚ ਚਾਰਕੋਲ ਹੈਲਦੀ ਓਵਨ ਆਇਆ।
ਜੀ।
ਹੁਣ ਤੁਸੀਂ ਕਹੋ ਵੀ ਓਵਨ ਦੇ ਵਿੱਚ ਹੈਲਦੀ ਕਿਆ ਹੁੰਦਾ? ਉਹਦਾ ਇਹ ਆ ਵੀ ਇਹ ਜਿਹੜਾ certified by Heart Care Foundation of India, 30 heart friendly recipes.
ਮਤਲਬ 30 ਹਾਰਟ ਫ੍ਰੈਂਡਲੀ ਰੈਸਿਪੀਜ਼ ਹੈ, ਇਹ ਨਹੀਂ ਕਿ ਰੈਸਿਪੀ ਸਿਰਫ 30 ਬਣਦੀਆਂ।
ਹਾਂ,
ਤੇ ਰੈਸਿਪੀ ਤਾਂ ਜਿੰਨੀ ਮਰਜ਼ੀ ਬਣਾ ਲਓ ਬਣ ਜਾਣਗੀਆਂ, ਲੇਕਿਨ 30 ਹਾਰਟ ਫ੍ਰੈਂਡਲੀ ਰੈਸਿਪੀਜ਼ ਜਿਹੜੀਆਂ ਬਣਦੀਆਂ।
ਹਾਂ, ਉਦਾਂ ਇਹ 'ਚ 401 ਜਿਹੜੇ ਪ੍ਰੀਸੈਟ ਕੁਕਿੰਗ ਪੁਆਇੰਟਸ ਹੈਗੇ ਆ।
ਜੀ।
ਜਿੱਦਾਂ ਤੁਸੀਂ ਉਹਨੂੰ ਦੱਬੋਗੇ ਤਾਂ ਆਪਣੇ ਆਪ ਉਹਨੇ ਆਪਣਾ ਉਹਦਾ ਟਾਈਮ ਲੈ ਲੈਣਾ ਵੀ ਕਿੰਨੀ ਹੀਟ ਲਾਣੀ ਹੈ, ਕਿੰਨਾ ਟਾਈਮ ਲਾਣਾ, ਉਹ ਆਪਣੇ ਆਪ ਕਰ ਲਊਗਾ।
ਉਹ ਵੀ ਸੈਂਸ ਕਰ ਲੈਣਾ। ਠੀਕ ਹੈ ਜੀ।
ਠੀਕ ਹੈ ਜੀ। ਇਹ ਉਸ ਤੋਂ ਬਾਅਦ ਇਹਦੇ 'ਚ ਸਾਰਾ ਜਿਹੜਾ ਇਹਦਾ ਇੰਟਰਨਲ ਪਾਰਟ ਹੈਗਾ ਆ, ਉਹ ਸਟੇਨਲੈਸ ਸਟੀਲ ਆ।
ਹੂੰ ਹੂੰ
ਜ਼ਿਆਦਾਤਰ ਮਾਈਕ੍ਰੋਵੇਵ ਤੁਸੀਂ ਦੇਖਦੇ ਆ, ਉਹਦੇ 'ਚ ਸੈਰਾਮਿਕ ਕੋਟਿੰਗ ਹੁੰਦੀ ਆ।
ਅੱਛਾ ਜੀ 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 ਜੀ।
ਸਟੀਲ ਫੋਰਐਵਰ ਆ, ਪੇਂਟ ਦੀ ਇੱਕ ਲਾਈਫ ਹੁੰਦੀ ਆ, ਇਹ ਫੋਰਐਵਰ, ਇਹਨੂੰ ਜੰਗ ਨਹੀਂ ਲੱਗਦਾ, ਖਰਾਬ ਨਹੀਂ ਹੁੰਦੀ ਇਹ।
ਹੂੰ ਹੂੰ ਠੀਕ ਹੈ ਜੀ।
ਔਰ ਇਹਦੇ 'ਚ ਬਾਰਬੀਕਿਊ ਸਿਸਟਮ ਹੈਗਾ ਆ, ਰੋਟੇਸ਼ਨ ਵੀ ਆਉਂਦੀ ਇੱਦਾਂ।
ਹੂੰ ਅੱਛਾ, ਓਵਨ 'ਚ ਹੀ ਬਾਰਬੀਕਿਊ ਸਿਸਟਮ ਬਣ ਜਾਂਦਾ, ਉਹ ਵੀ ਕਨਵਰਟ ਹੋ ਜਾਂਦਾ।
ਹਾਂ, ਬਾਰਬੀਕਿਊ ਸਿਸਟਮ ਹੈਗਾ ਉਹ ਵੀ, ਹਾਂਜੀ
ਜਿਵੇਂ ਤੁਹਾਡੀ fridge ਕਨਵਰਟ ਹੋ ਜਾਂਦੀ ਹੈ, ਇਹਦੀ ਵੀ ਕਨਵਰਟ ਹੋ ਜਾਂਦੀ।
ਹਾਂਜੀ, ਕਨਵਰਟ ਹੋ ਜਾਂਦਾ। ਇਹਦੇ 'ਚ ਜਿੱਦਾਂ ਮਰਜ਼ੀ ਤੁਸੀਂ ਇਹਨੂੰ ਬਾਰਬੀਕਿਊ ਯੂਜ਼ ਕਰ ਲਓ, ਵਿਦਆਊਟ ਬਾਰਬੀਕਿਊ ਯੂਜ਼ ਕਰ ਲਓ, ਤੁਹਾਡੀ ਉਹਦੇ ਤੇ ਆ, ਸਾਰਾ ਟੱਚ ਆ।
ਜੀ। ਤੇ ਲੋ ਕੈਲੋਰੀਜ਼ ਹੀ ਬਣਦਾ ਨਾ ਸਾਰਾ।
ਲੋ ਕੈਲਰੀਜ਼ ਮੈਂ ਤੁਹਾਨੂੰ ਦੱਸਿਆ ਵੀ ਜੇ ਇਹ ਮਾਈਕ੍ਰੋਵੇਵ ਤੁਸੀਂ ਲੈਂਦੇ ਆ, ਇਹ ਤੁਹਾਨੂੰ ਜਿਹੜਾ ਹੈਗਾ ਆ ਏਅਰ ਫਰਾਇਰ ਦਾ ਕੰਮ ਵੀ ਦਿੰਦਾ।
ਹੂੰ ਹੂੰ ਠੀਕ ਹੈ ਜੀ।
ਏਅਰ ਫਰਾਇਰ ਦਾ ਕੰਮ ਜੇ ਹੁਣ ਤੁਸੀਂ ਇਕੱਲਾ ਤੁਸੀਂ ਏਅਰ ਫਰਾਇਰ ਲੈਣ ਚੱਲ ਜਾਓ, 10,000 ਦਾ ਉਹੀ ਆ। ਤਾਂ ਤੁਸੀਂ ਇਹ ਦੇਖੋ ਮਾਈਕ੍ਰੋਵੇਵ ਲਗਭਗ ਤੁਹਾਨੂੰ ਫ੍ਰੀ ਦੀ ਕਾਸਟ 'ਚ ਪੈ ਜਾਣਾ।
ਹੂੰ
ਔਰ ਇੰਨੇ ਫੰਕਸ਼ਨ ਹੈ ਇਹਦੇ 'ਚ, ਸਾਰੇ ਕੰਮ ਕਰੂਗਾ ਇਹ, ਕੁਕਿੰਗ ਕਰੂਗਾ, ਬੇਕਿੰਗ ਕਰੂਗਾ, ਤੇ ਉਹਦੇ ਤੋਂ ਬਾਅਦ ਤੁਹਾਨੂੰ ਜਿਹੜਾ ਹੈਗਾ ਹਾਂ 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 ਸਾਰਾ ਬਾਰਬੀਕਿਊ ਬਣ ਜਾਊ, heart friendly.
ਹੂੰ ਹੂੰ ਬਾਰਬੀਕਿਊ ਬਣ ਜਾਊਗਾ। ਔਰ ਨਾਲ ਦੀ ਨਾਲ ਤੁਸੀਂ ਜਿਵੇਂ ਦੱਸਦੇ ਹੋ ਕਿ certified by Heart Care Foundation of India ਵੱਲੋਂ ਸਰਟੀਫਾਈਡ, ਤੇ ਉਸ ਤੋਂ ਉੱਤੇ LG ਦਾ ਪ੍ਰੋਡਕਟ ਹੈ, ਨੰਬਰ 1 ਕੰਪਨੀ ਦਾ ਪ੍ਰੋਡਕਟ ਹੈ, ਤੇ ਨਵਾਂਸ਼ਹਿਰ ਦੇ ਨੰਬਰ 1 ਸ਼ੋਰੂਮ ਤੋਂ ਤੁਸੀਂ ਲੈ ਸਕਦੇ ਹੋ।
ਹਾਂ, ਕੋਈ ਵੀ ਇਦਾਂ, ਹਾਂਜੀ, ਨੰਬਰ 1। ਹਾਂਜੀ,
ਸਰਦੀਆਂ ਆ ਰਹੀਆਂ, ਤੁਹਾਡੇ NRI friends ਨੇ ਆਉਣਾ, NRI ਨੇ ਆਪ ਆਉਣਾ, ਆ ਕੇ ਇੱਥੇ ਬਾਰਬੀਕਿਊ ਬਣਾਉਣਾ, ਤਾਂ ਕਿਹੜਾ ਓਵਨ ਲੈਣਾ ਜੀ ਆਪਾਂ? ਚਾਰਕੋਲ ਵਾਲਾ।
ਤੁਸੀਂ ਦੇਖੋ ਵੀ ਜਿਹੜਾ ਤੁਸੀਂ ਬਾਹਰੋਂ ਕੋਈ ਵੀ ਸਮਾਨ ਅਸੀਂ ਖਾਂਦੇ ਆ, ਚਲੋ ਅੱਛੀ ਜਗ੍ਹਾ ਵੀ ਹੁੰਦੀਆਂ, ਕਈ ਚੀਜ਼ਾਂ ਇਦਾਂ ਦੀ ਵੀ ਜਿੱਥੇ ਹਾਈਜੀਨ ਨਹੀਂ ਹੁੰਦੀ।
ਹਰ ਜਗ੍ਹਾ ਹਾਈਜੀਨ ਨਹੀਂ ਹੁੰਦੀ, ਸੈਨੀਟੇਸ਼ਨ ਨਹੀਂ ਹੁੰਦੀ।
ਹਾਂ, ਤੁਸੀਂ ਇਹਨੂੰ ਘਰ ਇਹ ਇੰਨਾ ਸਿੰਪਲ ਆਪਰੇਟ ਕਰਨਾ, ਤੁਸੀਂ ਇੱਥੇ ਸਕੈਨ ਕਰੋ, ਆ ਸਕੈਨਰ ਲੱਗਾ ਆ ਇੱਥੇ, ਤੁਹਾਡੀ ਰੈਸਪੀ ਇੱਥੇ ਫੋਨ 'ਚ ਆ ਜਾਊਗੀ ਵੀ ਇਹਨੂੰ ਕਿੱਦਾਂ ਬਣਾਉਣਾ ਆ।
ਅੱਛਾ, ਇੱਥੇ ਸਕੈਨਰ ਲੱਗਾ।
ਇੰਨਾ ਵਧੀਆ ਚੀਜ਼ ਆ, ਇੰਨਾ ਸਿੰਪਲ, ਇੰਨਾ
ਕਮਾਲ ਕਮਾਲ। ਮੈਂ ਸਮਝਿਆ ਕਿ ਇੱਥੇ ਮੈਂ ਸਵਾਲ ਲੈਣਾ ਸੀ ਕਿ ਸਕੈਨਰ ਲੱਗਿਆ ਕਿਉਂ ਆ।
ਇਸੇ ਕਰਕੇ ਰੈਸਪੀਜ਼ ਆ ਇੱਥੇ 401 ਰੈਸਪੀਜ਼ ਆ, ਤੁਹਾਡੇ ਫੋਨ 'ਚ ਆ ਜਾਊਗੀ।
ਕਮਾਲ।
ਤੁਸੀਂ ਰੈਸਪੀ ਦਾ ਨਾਂ ਪਾਓ, ਇਹਦੇ ਵਿੱਚ ਹੀ ਆ ਜਾਣਾ ਸਾਰਾ।
ਅੱਛਾ, 30 ਹਾਰਟ ਫ੍ਰੈਂਡਲੀ ਵੀ ਆ ਜਾਏਗੀ। ਕਮਾਲ ਹੈ, ਕਮਾਲ ਹੈ ਮਲਹੋਤਰਾ ਸਾਹਿਬ।
ਇੰਨਾ ਸਿੰਪਲ ਔਰ ਇੰਨਾ ਵਧੀਆ ਐਡਵਾਂਸਡ ਇਹ ਤਾਂ ਬਿਲਕੁਲ ਨੇ।
ਇਹ ਤਾਂ ਲੈ ਕੇ ਜਾਣਾ ਬਣਦਾ ਫਿਰ, ਇਹ ਛੱਡਣ ਵਾਲੀ ਚੀਜ਼ ਨਹੀਂ ਹੈ। ਜੇ ਇੱਕ ਵਾਰੀ ਫਿਰ ਤੋਂ ਤੁਸੀਂ ਮਾੜਾ ਜ਼ੂਮ ਇਨ ਕਰ ਦਿਓ, ਤੁਸੀਂ ਇੱਥੇ ਜਦੋਂ ਸਕੈਨਰ ਤੇ ਸਕੈਨ ਕਰਦੇ ਹੋ ਤੁਹਾਨੂੰ 400 ਪਲੱਸ ਰੈਸਪੀਜ਼ ਜਿਹੜੀਆਂ ਆ ਉਹ ਮਿਲ ਜਾਂਦੀਆਂ ਆ। ਤਾਂ ਮਤਲਬ ਤੁਸੀਂ ਘਰ ਬਹਿ ਕੇ ਹੀ ਹੋਮਮੇਡ ਚੀਜ਼ਾਂ ਬਣਾ ਸਕਦੇ ਹੋ ਔਰ ਹੋਮਮੇਡ ਚੀਜ਼ਾਂ ਦੀ ਰੀਸ ਨਹੀਂ ਕੋਈ ਹੁੰਦੀ, ਪੂਰਾ ਹਾਈਜੀਨ ਹੁੰਦਾ। ਸਾਥੀਓ, Malhotra Electronics ਦੇ ਆ ਕੇ ਇਹਨਾਂ ਦੇ ਸ਼ੋਰੂਮ 'ਚ ਆ ਕੇ ਕੱਲੀ ਤੁਹਾਡੀ ਲਾਈਫ ਗੁੱਡ ਨਹੀਂ ਹੁੰਦੀ, ਲਾਈਫ ਬ੍ਰਿਲੀਅੰਟ ਵੀ ਹੁੰਦੀ ਹੈ, ਕਿਉਂਕਿ ਇਹਨਾਂ ਕੋਲ ਮਲਟੀ ਬ੍ਰਾਂਡਸ ਵੀ ਅਵੇਲੇਬਲ ਹੈਗੇ। ਆਪਾਂ ਉਹਦੇ ਬਾਰੇ ਵੀ ਜਾਣਕਾਰੀ ਲੈ ਲੈਣੇ ਜੀ। ਸਰ, ਫੋਨ ਦਾ ਸੈਗਮੈਂਟ ਨਜ਼ਰ ਆ ਰਿਹਾ, ਹੋਰ ਵੀ ਬਹੁਤ ਸਾਰੇ ਪ੍ਰੋਡਕਟ ਹੈਗੇ ਆ, ਐਕਸਪਲੇਨ ਕਰ ਦਿਓ ਜੀ।
ਕਿਚਨ ਅਪਲਾਈਐਂਸਸ ਦੇ ਵਿੱਚ ਸਾਡੇ ਕੋਲ ਸਾਰੇ ਰੇਂਜ ਹੈਗੀ ਆ।
ਅੱਛਾ, ਕਿਚਨ ਅਪਲਾਈਐਂਸਸ ਵੀ ਹੈਗੇ ਆ? ਫਿਲਿਪਸ ਦੇ ਵੀ ਆ।
ਹਾਂ, ਆਹ ਦੇਖੋ। ਇੱਕ ਕਾਫੀ ਮੇਕਰ ਤੁਹਾਨੂੰ ਇੱਕ ਬਹੁਤ ਅੱਛਾ ਸਲੀਕ ਜਿਹਾ ਕਾਫੀ ਮੇਕਰ ਵੀ ਆ।
ਆਫਿਸ ਵਿੱਚ ਵੀ ਯੂਜ਼ ਹੋ ਸਕਦਾ, ਘਰ 'ਚ ਵੀ ਯੂਜ਼ ਹੋ ਸਕਦਾ।
ਹਾਂ, ਘਰ 'ਚ ਵੀ ਯੂਜ਼ ਹੋ ਸਕਦਾ। ਜਿਹੜੇ ਕਾਫੀ ਦੇ ਸ਼ੌਕੀਨ ਆ, ਇਹ ਕਾਫੀ ਮੇਕਰ ਸਾਡੇ ਕੋਲ ਮਿਲਦਾ।
ਜਿਵੇਂ ਤੁਸੀਂ ਪਹਿਲਾਂ ਕਿਹਾ ਕਿ ਹੌਟ ਐਂਡ ਕੋਲਡ the trend ਆ ਗਿਆ, ਇਸੇ ਤਰੀਕੇ ਕਾਫੀ ਦਾ ਟ੍ਰੈਂਡ ਵੀ ਅੱਜ ਕੱਲ੍ਹ ਘਰਾਂ 'ਚ ਚੱਲ ਰਿਹਾ ਜੀ।
Hot and cold ਕਾਫੀ ਦਾ ਵੀ ਟ੍ਰੈਂਡ ਆ ਗਿਆ। ਹਾਂ, ਉਹ ਤੋਂ ਬਾਅਦ ਅਸੀਂ ਪਹਿਲਾਂ ਫੋਨ ਮੈਂ ਨਹੀਂ ਸੀ ਵੇਚਦਾ, ਤੇ ਇਸ ਵਾਰੀ ਅਸੀਂ ਫੋਨ ਵੀ ਸ਼ੁਰੂ ਕੀਤੇ ਆ ਔਰ ਇਹਦੇ 'ਚ ਤੁਹਾਨੂੰ ਡਿਮਾਂਡ ਆ।
ਡਿਮਾਂਡ ਆ ਗਈ ਨਾ ਕਿ ਤੁਸੀਂ ਫੋਨ ਵੀ ਵੇਚੋ।
ਟੈਬਸ ਵੀ ਹੈਗੀਆਂ ਸਾਡੇ ਕੋਲ ਸੈਮਸੰਗ ਦਾ,
ਸੈਮਸੰਗ ਦੇ। ਵੈਸੇ Nawanshahr 'ਚ ਜ਼ਿਆਦਾਤਰ ਆਰਡਰ ਕਰਕੇ ਮੰਗਾਉਣਾ ਪੈਂਦਾ, ਇਹਨਾਂ ਕੋਲ ਸਟਾਕ ਹੁੰਦਾ।
ਹਾਂ, ਔਰ ਆਈਫੋਨ ਦਾ ਪੈਡ ਵੀ ਤੁਹਾਨੂੰ ਟੈਬਲੇਟ ਮਿਲੇਗੀ, ਸਾਰਾ ਕੁਝ ਮਿਲੇਗਾ ਸਾਡੇ ਕੋਲ।
ਅੱਛਾ, ਠੀਕ ਹੈ ਜੀ, ਕੀ ਬਾਤ ਹੈ।
ਠੀਕ ਹੈ ਜੀ। ਉਸ ਤੋਂ ਬਾਅਦ Vivo, Oppo, Samsung ਸਾਰੇ ਫੋਨਸ ਅਵੇਲੇਬਲ ਆ ਸਾਡੇ ਕੋਲ।
ਤੇ ਇਹ ਵੀ ਜਿਹਨਾਂ ਦਾ ਸਿਬਲ ਅੱਛਾ ਆ, ਉਹ ਡਾਊਨ ਪੇਮੈਂਟ 1 ਰੁਪਿਆ ਕਰਕੇ ਜਾਂ ਸਿਰਫ ਗੱਲਬਾਤ ਕਰਕੇ ਲਿਜਾ ਸਕਦੇ, ਡਿਪੈਂਡ ਕਰ।
ਹਾਂ, ਸਿਬਲ ਦੇ ਹਿਸਾਬ ਨਾਲ ਉਹਦੇ ਚ ਜੋ ਵੀ ਹੋਊਗਾ ਐਲੀਜੀਬਿਲਟੀ। ਹਾਂਜੀ,
ਇਹ ਨਹੀਂ ਆ ਕਿ ਤੁਸੀਂ ਆ ਕੇ ਪਹਿਲਾਂ ਇੱਥੇ ਚੀਜ਼ਾਂ ਘਟਾ ਲਓ, ਮੁੜ ਕੇ ਸਿਬਲ ਹੀ ਖਰਾਬ ਨਿਕਲੇ, ਫਿਰ ਨਹੀਂ ਸੇਲ ਹੋਣੀ
ਨਹੀਂ, ਕਾਰਡ ਬਹੁਤ ਲੋਕਾਂ ਦੇ ਬਣੇ ਹੋਏ ਆ ਸਾਡੇ।
ਜੀ।
ਮੈਂ ਦੇਖਿਆ ਵੀ ਕਸਟਮਰ ਜ਼ਿਆਦਾਤਰ ਬਹੁਤ ਵਧੀਆ ਸਾਡੇ ਇਲਾਕੇ ਦੇ, ਸਾਰਿਆਂ ਦਾ ਸਿਬਲ ਠੀਕ ਆ ਆਲਮੋਸਟ, ਕੋਈ ਐਦਾਂ ਦੀ ਗੱਲ ਨਹੀਂ ਹੈਗੀ,
ਜੀ ਜੀ ਜੀ। ਚਲੋ 1-2% ਜਿਹਨਾਂ ਦਾ ਪ੍ਰੋਬਲਮ ਹੈਗੀ ਆ, ਉਹ ਕਲੀਅਰ ਕਰਕੇ ਆ ਜਾਣ ਜੀ।
ਕਿਤੇ ਜੈਨੂਇਨ ਹੋ ਜਾਂਦੀ ਆ, ਕੋਈ ਐਦਾਂ ਨਹੀਂ।
ਹੇਅਰ ਡਰਾਇਰ ਵੀ ਨੇ ਜੀ।
ਹੇਅਰ ਡਰਾਇਰ ਸਾਰਾ ਸਾਡੇ ਕੋਲ, ਅਪਲਾਈਐਂਸਸ ਜਿਹੜੇ ਆਇਰਨਸ ਹੈਗੀਆਂ ਸਾਡੇ ਕੋਲ, ਹੋਰ ਮਿਕਸਰ ਗ੍ਰਾਈਂਡਰ, ਜੂਸਰ ਸਭ ਕੁਝ ਹੈਗਾ ਸਾਡੇ ਕੋਲ।
ਅੱਛਾ, ਪੈਨਸਲ ਵਾਲਾ ਟੈਬ ਹੈ ਤੁਹਾਡੇ ਕੋਲ ਜੀ? ਪੈਨਸਲ ਵਾਲਾ ਦਿਖਾ ਦਿਓ ਜੀ ਇੱਕ ਵਾਰੀ, ਕਿਉਂਕਿ ਅੱਜ ਕੱਲ੍ਹ ਬਹੁਤ ਡਿਮਾਂਡ 'ਚ ਹੈ ਪੈਨਸਲ ਵਾਲਾ।
ਪੈਨਸਲ ਵਾਲਾ ਟੈਬ ਆ, ਆਹ ਲਓ, ਪੈਨਸਲ ਵਾਲਾ ਟੈਬ ਆ ਲਓ।
ਠੀਕ ਹੈ ਜੀ। ਤੇ ਇਹ ਵੀ ਫਿਰ ਡਾਊਨ ਪੇਮੈਂਟ ਜਾਂ ਪਿਆਰ ਮੁਹੱਬਤ ਨਾਲ ਗੱਲਾਂ ਕਰਕੇ ਸਿਬਲ ਦਿਖਾ ਕੇ ਲਿਆ ਜਾ ਸਕਦਾ।
ਹਾਂਜੀ ਹਾਂਜੀ, ਦੇ ਸਕਦੇ ਹਾਂ ਜੀ
ਤੇ ਜਿਹੜੇ ਕਿਸ਼ਤ ਬਣੇਗੀ ਉਹ ਨੋਮੀਨਲ ਜੀ ਬਣਦੀ ਹੈ, ਡਿਪੈਂਡਿੰਗ ਅਪਨ ਕਿ ਕਸਟਮਰ ਕਿਹੋ ਜਿਹੀ ਚਾਹੁੰਦਾ।
ਨੋਮੀਨਲ। ਹਾਂਜੀ, ਕਿੱਦਾਂ ਦੇ ਚਾਹੁੰਦੇ ਤੁਸੀਂ ਉਦਾਂ ਦੀ ਅਸੀਂ ਕਿਸ਼ਤ ਤੁਹਾਡੀ ਬਣਾ ਦਾਂਗੇ।
ਠੀਕ ਠੀਕ। ਮਲਹੋਤਰਾ ਸਾਹਿਬ, ਤਕਰੀਬਨ ਤਕਰੀਬਨ ਆਪਾਂ ਸਾਰੇ ਜਿਹੜੇ ਪ੍ਰੋਡਕਟ ਹੈ ਦਿਖਾ ਦਿੱਤੇ, LG ਦੇ ਕਿਚਨ ਅਪਲਾਈਐਂਸਸ ਵੀ ਦਿਖਾ ਦਿੱਤੇ ਜਿਹੜੇ ਹੋਰ ਕੰਪਨੀ ਦੇ ਆਪਣੇ ਕੋਲ ਅਵੇਲੇਬਲ ਹੈਗੇ ਆ।
ਹੂੰ
ਲੇਕਿਨ ਇੱਕ ਵਾਰੀ ਆਪਣੇ ਪਰਿਵਾਰਕ ਮੈਂਬਰਾਂ ਨੂੰ ਐਡਰੈਸ ਕਨਫਰਮ ਕਰ ਦਈਏ, ਕਿਉਂਕਿ ਦਿਨ ਵੇਲੇ ਵੀਡੀਓ ਬਣਾਉਣੀ ਔਖੀ ਸੀ ਤਾਂ ਅਸੀਂ ਰਾਤ ਨੂੰ ਆਏ ਆ, ਇੱਥੇ ਕਾਫੀ ਰਸ਼ ਹੋ ਜਾਂਦਾ।
ਹੂੰ
ਐਡਰੈਸ ਕਨਫਰਮ ਕਰ ਦਈਏ ਜੀ।
ਐਡਰੈਸ ਗੀਤਾ ਭਵਨ ਮੰਦਿਰ ਦੇ ਕੋਲ, ਪੱਪੂ ਚੁੰਨੀ ਵਾਲੇ ਦੇ ਨਾਲ।
ਪੱਪੂ ਚੁੰਨੀਆਂ ਵਾਲੇ ਦੇ ਨਾਲ Malhotra Electronics.
ਹਾਂ,
ਵੈਸੇ ਬਹੁਤ ਸਾਰੇ ਸਾਡੇ ਪਰਿਵਾਰਕ ਮੈਂਬਰ ਜਾਣਦੇ ਹੀ, ਇੱਥੇ ਰੈਗੂਲਰ ਪਿਛਲੇ 30 ਸਾਲਾਂ ਤੋਂ ਆ ਰਹੇ ਆ, ਪਰ ਫਿਰ ਵੀ ਜਿਨ੍ਹਾਂ ਨੇ ਪਹਿਲੀ ਵਾਰ ਆਣਾ ਉਹਨਾਂ ਲਈ ਕੋਈ ਆਫਰ ਹੋ ਸਕਦੀ ਹੈ?
ਆਫਰ ਤੁਹਾਨੂੰ ਦੱਸਿਆ ਅਸੀਂ ਬੁਲਟ ਕੱਢਣਾ ਹੈਗਾ, ਉਹਦੀ ਲੱਕੀ ਡਰਾ ਪਾਣਾ।
ਅੱਛਾ, ਬੁਲਟ ਤੁਸੀਂ ਹਰ ਸਾਲ ਕੱਢਦੇ ਹੋ, ਉਹਦਾ ਲੱਕੀ ਡਰਾ ਪਾਣਾ।
ਹਾਂ,
ਤੇ ਆਪਾਂ ਹੋ ਸਕਦਾ ਥੱਲੇ ਕਮੈਂਟ ਆਵੇ ਕਿ ਪ੍ਰਾਈਸ ਮੈਂਸ਼ਨ ਨਹੀਂ ਕੀਤੇ, ਪ੍ਰਾਈਸ ਕਿੰਨਾ ਕੁ ਹੋਣ ਵਾਲਾ ਹੈ ਜੀ?
ਪ੍ਰਾਈਸ ਤਾਂ ਦੇਖੋ, ਜਿਹੜਾ ਕੋਈ ਵੀ LG ਦਾ ਪ੍ਰੋਡਕਟ ਆ ਉਹਦਾ ਆਨਲਾਈਨ ਅਵੇਲੇਬਲ ਆ ਔਰ ਆਨਲਾਈਨ ਨੂੰ ਅਸੀਂ ਮੈਚ ਕਰਦੇ ਹਾਂ।
ਜੀ ਠੀਕ ਹੈ ਜੀ। ਤੇ ਇੱਕ ਤੁਸੀਂ ਅੰਦਰ ਵੀ ਗੱਲ ਕਹਿ ਰਹੇ ਸੀਗੇ ਕਿ ਪੈਸਾ ਤਾਂ ਜੇ ਤੁਸੀਂ ਤਾਂਬੇ ਦਾ ਦੇਣਾ ਤਾਂ ਸੋਨਾ ਨਹੀਂ ਮਿਲਣ ਵਾਲਾ, ਜੇ ਸੋਨਾ ਖਰੀਦਣਾ ਤਾਂ ਥੋੜੇ ਪੈਸੇ ਜ਼ਿਆਦਾ ਹੋ ਸਕਦੇ।
ਹਾਂ, ਦੇਖੋ ਸਰ, ਇਦਾਂ ਹੁੰਦੀ ਗੱਲ ਕਿ ਦੇਖੋ ਹਰ ਇੱਕ ਕਸਟਮਰ ਸਭ ਨੂੰ ਪਤਾ ਆ ਸਭ ਕੁਝ।
ਜੀ।
ਹੁਣ ਕੋਈ ਐਦਾਂ ਦਾ ਜ਼ਮਾਨਾ ਤਾਂ ਹੈ ਨਹੀਂ ਕਿ ਕਿਸੇ ਨੂੰ ਕੁਝ ਪਤਾ ਨਹੀਂ। ਜਿੱਦਾਂ ਦਾ ਦੇਖੋ ਅਸੀਂ ਪੈਸਾ ਦੇਣਾ, ਉਦਾਂ ਦਾ ਸਾਨੂੰ ਪ੍ਰੋਡਕਟ ਮਿਲਣਾ।
ਕੱਲਾ ਸਸਤਾ ਦੇ ਕੇ ਪੈਸਾ ਖਰਾਬ ਨਾ ਕਰੋ ਜੀ।
ਜੇ ਤੁਸੀਂ ਸਸਤਾ ਮਹਿੰਗੇ ਦੀ ਵੀ ਗੱਲ ਇਦਾਂ ਹੁੰਦੀ ਹੈ, ਦੇਖੋ ਜੇ ਤੁਸੀਂ ਸਸਤਾ ਔਰ ਤੁਸੀਂ ਜਿਹਨੂੰ ਅਸੀਂ ਮਹਿੰਗਾ ਕਹਿੰਦੇ ਹਾਂ, ਹੁੰਦਾ ਨਹੀਂ ਮਹਿੰਗਾ ਕੁਝ ਵੀ, ਉਹ ਕੁਆਲਿਟੀ ਦਾ ਹੀ ਰੇਟ ਹੁੰਦਾ ਅਸਲ 'ਚ। ਕੁਆਲਿਟੀ, ਸਰਵਿਸ, ਉਹਦੀ ਲਾਈਫ, ਉਹਦੀ ਕੰਜ਼ੰਪਸ਼ਨ, ਉਹਦੀ ਸਰਵਿਸ, ਉਹਦੀ ਪਾਰਟਸ ਅਵੇਲੇਬਿਲਟੀ, ਸਾਰਾ ਕੁਝ ਉਹਦੀ ਸੈਟੀਸਫੈਕਸ਼ਨ ਵੀ ਹੈ, ਤੁਹਾਡੀ ਹੈਡੇਕ ਵੀ ਘਟਦੀ ਉਹਦੇ 'ਚ।
ਉਹਦੀ ਲਾਈਫ ਵੀ ਵੱਧ ਜਾਂਦੀ ਹੈ, ਸਰਵਿਸ, ਤੁਹਾਡੀ ਸੈਟੀਸਫੈਕਸ਼ਨ ਵੀ ਇਨਕਲੂਡਡ ਹੈ। ਜੀ
ਪਰ ਜੇ ਤੁਸੀਂ ਪ੍ਰਾਈਸ ਦਾ ਫਰਕ ਦੇਖੋਗੇ ਨਾ, ਉਹ ਬਹੁਤ ਜ਼ਿਆਦਾ ਨਹੀਂ ਹੋਊਗਾ।
ਜੀ।
2-4 ਹਜ਼ਾਰ ਰੁਪਏ ਇੱਧਰ ਉੱਧਰ ਹੋਊਗਾ।
ਥੋੜਾ ਹੀ ਫਰਕ ਹੋਊਗਾ, ਲੇਕਿਨ ਤੁਹਾਡੇ ਪ੍ਰੋਡਕਟ ਦੀ ਲਾਈਫ ਵੱਧ ਜਾਂਦੀ ਆ, ਕੁਆਲਿਟੀ ਦਾ ਮੈਟਰ ਕਰਦਾ, ਤੁਹਾਡੀ ਸੈਟੀਸਫੈਕਸ਼ਨ ਦਾ ਮੈਟਰ ਕਰਦਾ। ਪਰ ਆਪਾਂ ਇੱਕ ਵਾਰੀ ਐਡਰੈਸ ਕਨਫਰਮ ਕਰ ਦਈਏ ਜੀ। ਗੀਤਾ ਭਵਨ ਰੋਡ ਤੇ ਸਾਹਮਣੇ ਮੰਦਿਰ ਹੈ, ਪੱਪੂ ਚੁੰਨੀਆਂ ਵਾਲਾ ਵੀ ਇੱਥੇ ਨਜ਼ਦੀਕ ਪੈਂਦਾ ਤੇ ਮੰਦਿਰ ਦੇ ਮੁੱਢ ਹੈ, ਲਾਈਫਸ ਗੁੱਡ ਹੈ। ਮਲਹੋਤਰਾ ਸਾਹਿਬ ਨਿਭਾਉਂਦੇ ਬ੍ਰਦਰਹੁੱਡ ਹੈ, ਲਾਈਫਸ ਗੁੱਡ ਹੈ। ਠੀਕ ਹੈ ਜੀ, ਤੁਹਾਨੂੰ ਵੀਡੀਓ ਕਿਹੋ ਜਿਹੀ ਲੱਗੀ ਤੁਸੀਂ ਦੱਸ ਸਕਦੇ ਹੋ ਔਰ ਇੱਥੇ ਜਲਦੀ ਤੋਂ ਜਲਦੀ ਸ਼ਾਪਿੰਗ ਕਰਕੇ ਤੁਸੀਂ ਐਲੀਜੀਬਲ ਹੋ ਸਕਦੇ ਹੋ ਮੋਟਰਸਾਈਕਲ ਦੇ ਲੱਕੀ ਡਰਾਅ ਲਈ। ਔਰ ਸਭ ਤੋਂ ਵੱਡੀ ਗੱਲ ਇਹਨਾਂ ਨੇ ਜਿਵੇਂ ਕਿਹਾ ਕਿ hot and cold AC the trend ਬਣਦਾ ਜਾ ਰਿਹਾ ਤੇ ਹੋ ਸਕਦਾ ਸਰਦੀਆਂ 'ਚ AC ਮਹਿੰਗਾ ਹੋ ਜਾਵੇ, ਇਸ ਲਈ ਪਹਿਲਾਂ ਪਹਿਲਾਂ ਲੈ ਲਓ। OLED ਜਿਹੀ ਕੁਆਲਿਟੀ ਤੁਹਾਨੂੰ ਕਿਤੇ ਹੋਰ ਨਹੀਂ ਮਿਲਣੀ। ਸਵੀਟ ਤੇ ਬੀਸਟ ਆ। ਰੈਫਰੀਜਰੇਟਰ ਬਾਰੇ ਇਹਨਾਂ ਨੇ ਦੱਸ ਦਿੱਤਾ ਹੈ, ਮਤਲਬ Fridge ਬਾਰੇ ਦੱਸ ਦਿੱਤਾ, ਵਾਸ਼ਰ ਡਰਾਇਰ ਬਾਰੇ ਦੱਸਤਾ।
Washer dryer.
ਬਹੁਤ ਸਾਰੇ ਮੇਰੇ NRI friends ਦੀ ਡਿਮਾਂਡ ਸੀ ਕਿ ਸਾਨੂੰ ਯਾਰ ਕੁਆਲਿਟੀ ਵਧੀਆ ਚਾਹੀਦੀ ਆ, ਲਾਈਫ ਗੁੱਡ ਚਾਹੀਦੀ, ਤਾਂ ਅਸੀਂ ਪਰਸਨਲ ਤੌਰ ਤੇ ਮਲਹੋਤਰਾ ਸਾਹਿਬ ਦੇ ਸ਼ੋਰੂਮ ਨੂੰ ਰეკਮੈਂਡ ਕਰਦੇ ਹਾਂ। ਇੱਕ ਵਾਰੀ ਜ਼ਰੂਰ ਵਿਜ਼ਿਟ ਕਰਿਓ, ਤੁਸੀਂ ਸੱਚੀਓ ਖੁਸ਼ ਹੋ ਕੇ ਜਾਓਗੇ। ਉਹ ਸਾਹਿਬ ਸਮਾਂ ਕੱਢੇ, ਬਹੁਤ ਮਿਹਰਬਾਨੀ, ਧੰਨਵਾਦ।
Thank you sir, thank you.
Thank you sir.
ਨਮਸਕਾਰ।
ਮੈਂ ਵੀ ਲੱਕੀ ਡਰਾ ਬੁਲਟ ਦੀ ਪਾ ਦਵਾਂ ਜੀ ਫਿਰ?
ਹਾਂਜੀ।
ਓਪਨ ਲੈ ਕੇ।
ਹਾਂਜੀ, ਬਿਲਕੁਲ।
ਚਲੋ ਠੀਕ ਹੈ ਜੀ, ਆਪਾਂ ਕੱਢਣਾ ਲਾਈਵ ਹੈ, ਕੋਈ ਪਾਰਸ਼ੈਲਿਟੀ ਨਹੀਂ।
ਬਿਲਕੁਲ ਨਹੀਂ, ਉਹ ਤਾਂ ਕਦੀ ਵੀ ਨਹੀਂ। ਮੇਰੇ Malhotra Electronics ਦੇ ਵੀਡੀਓ ਪਏ ਆ ਸਾਡੇ, ਜੋ ਵੀ ਅਸੀਂ ਕੱਢਿਆ ਉਹ ਆਨਲਾਈਨ ਹੀ ਆ ਸਾਰਾ।
ਜੀ ਜੀ, ਆਨਲਾਈਨ ਹੈ।
ਹਾਂ, thank you sir, thank you.
ਠੀਕ ਹੈ, ਬਹੁਤ ਸ਼ੁਕਰੀਆ ਸਰ, ਮਿਹਰਬਾਨੀ, thank you very much.